ਅੱਜ ਕੀ ਹੈ ਪਤਾ ਅੱਜ?
ਪਤਾ ਨਹੀਂ, ਮੈਰੀ ਕ੍ਰਿਸਮਸ ਹੀ ਹੋਣਾ।
ਤੇ ਅੱਜ ਪਤਾ ਹੀ ਅੱਜ ਪੱਚੀ ਦਸੰਬਰ ਹੈ ਤੇ ਕੀ ਹੈ ਅੱਜ ਜੀ?
ਹਾਂਜੀ।
ਹਾਂਜੀ।
ਕ੍ਰਿਸਮਸ ਡੇ ਹੈ ਅੱਜ।
ਹੋਰ ਕੀ ਹੈ ਜੀ?
ਹੋਰ ਤਾਂ ਪਤਾ ਨਹੀਂ ਇਤਨਾ ਕੁਛ ਵੀ।
ਹੈ ਜੀ, ਪਰ ਅੱਜ ਕੀ ਹੈ ਜੀ ਪਤਾ?
ਇੱਕ ਤਾਂ ਕ੍ਰਿਸਮਸ ਹੈਗਾ ਜੀ, ਦੂਸਰਾ ਹੁਣ ਤੁਹਾਨੂੰ ਪਤਾ ਹੀ ਹੈ।
ਹਾਂਜੀ। ਕੀ ਹੈ ਜੀ?
ਨਾ ਕਰੋ ਹੁਣ ਤੁਸੀਂ।
ਨਾ ਦੱਸੋ ਤਾਂ ਸਹੀ।
ਨਹੀਂ ਨਹੀਂ, ਐ ਨਾ ਕਰੋ ਹੁਣ, ਕਈ ਵਾਰੀ ਹੁੰਦਾ ਹੀ ਹੈ ਜੀ।
ਨਹੀਂ, ਕੀ ਹੈ ਇਦਾਂ ਤਾਂ ਕੋਈ ਹੱਸਣੇ ਵਾਲੀ ਤਾਂ ਗੱਲ ਹੈਗੀ।
ਤੁਹਾਨੂੰ- ਨਹੀਂ, ਨਹੀਂ, ਮੈਂ
ਬੋਲੋ ਬੇਟਾ, ਵਾਹਿਗੁਰੂ ਜੀ ਕਾ ਖਾਲਸਾ।
ਨਾਮ ਹੈ ਜੀ ਤੁਹਾਡਾ?
ਹਰਮਨ ਕੰਬੋਜ।
ਹੈ ਜੀ?
ਹਰਮਨ ਕੰਬੋਜ।
ਹਰਮਨ ਕੰਬੋਜ ਕਾ ਹਰਮਨ ਸਿੰਘ ਕੰਬੋਜ?
ਹਰਮਨ ਕੰਬੋਜ ਜੀ।
ਠੀਕ ਹੈ।
ਅੱਜ ਛੋਟੇ ਸਾਹਿਬਜ਼ਾਦਾ ਦਾ ਸ਼ਹੀਦੀ ਗੁਰਪੁਰਬ ਸ਼ੁਰੂ ਹੋਇਆ ਜੀ ਅੱਜ ਪੱਚੀ ਦਸੰਬਰ ਨੂੰ।
ਅੱਜ ਪਹਿਲੀ ਪੇਸ਼ੀ ਸੀ।
ਪਹਿਲੀ, ਹਾਂਜੀ, ਫਤਿਹਗੜ੍ਹ ਸਾਹਿਬ ਦੀ।
ਤੇ ਅੱਜ ਕੀ ਹੈ ਯਾਦ ਹੈ ਜੀ?
ਅੱਜ ਹੀ ਸ਼ਹੀਦੀ ਦਿਹਾੜਾ ਜੀ।
ਕੀ ਹੋਇਆ ਸੀ ਅੱਜ ਦੇ ਦਿਨ ਗਿਆਰਾਂ ਪੋਹ ਨੂੰ?
ਅੱਜ ਦੇ ਦਿਨ ਆਪਣਾ ਅ, ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਨਾ, ਉਹਨਾਂ ਦੀ ਸ਼ਹੀਦੀ ਸੀਗੀ ਅੱਜ।
ਨਹੀਂ, ਠੀਕ ਹੈ। ਤੇ ਅੱਜ ਕੀ ਹੈ ਬੇਟੇ, ਅੱਜ ਪਤਾ?
ਕ੍ਰਿਸਮਸ।
ਤੇ ਅੱਜ ਪੱਚੀ ਦਸੰਬਰ ਹੈ, ਕੀ ਹੈ ਅੱਜ ਪਤਾ ਜੀ?
ਕ੍ਰਿਸਮਸ ਆ, ਆਪਾਂ ਨੂੰ ਤਾਂ ਕੋਈ ਮਤਲਬ ਨਹੀਂ ਉਥੋਂ। ਸ਼ਹੀਦ ਸ਼ਹੀਦੀ ਸ਼ਹੀਦੀ ਦਿਹਾੜੇ ਚੱਲ ਰਹੇ ਸਾਡੇ ਤਾਂ।
ਕੀ ਫਰਕ ਹੁਣ ਜਿਵੇਂ ਕ੍ਰਿਸਮਸ ਇੰਨੀ ਜ਼ਿਆਦਾ ਚੱਲ ਰਹੀ ਹੈ ਉਹਦਾ?
ਅੱਛਾ ਅੱਛਾ ਅੱਛਾ।
ਤੇ ਅੱਜ ਕੀ ਆ ਪਤਾ ਤੁਹਾਨੂੰ ਜੀ?
ਹਾਂਜੀ ਬਈ।
ਅੱਜ ਕੀ ਆ?
ਨਹੀਂ ਬਈ, ਜੇ ਇੰਨਾ ਪਤਾ ਹੁੰਦਾ ਤਾਂ ਦੇਖਣ ਨੂੰ
ਹੈ ਗਿਆਰਾਂ ਪੋਹ ਅੱਜ।
ਠੀਕ ਹੈ।
ਕੀ ਹੋਇਆ ਸੀ ਪਤਾ ਗਿਆਰਾਂ ਪੋਹ ਨੂੰ?
ਨਹੀਂ ਬਈ, ਮੈਨੂੰ ਕੁਛ ਨਹੀਂ ਪਤਾ।
ਸ਼ਹੀਦੀ ਦਿਹਾੜੇ ਕਿੰਨਾ ਦੇ ਚੱਲਦੇ ਨੇ, ਚਲੋ ਐਂ ਦੱਸ ਦਿਓ।
ਬਈ ਮੈਨੂੰ ਕੁਛ ਨਹੀਂ ਪਤਾ, ਠੀਕ ਆ।
ਕੀ ਆ ਪਤਾ?
ਹਾਂਜੀ, ਕ੍ਰਿਸਮਸ ਡੇ ਅੱਜ।
ਅੱਜ ਕ੍ਰਿ- ਅੱਜ ਦਿਨ ਜਿਵੇਂ ਪੱਚੀ ਦਸੰਬਰ ਆ, ਵੀ ਅੱਜ ਕੀ ਆ?
ਅੱਜ ਉਹ
ਪੁੱਛਣਾ ਵੀ ਅੱਜ ਕੀ ਆ ਤੁਹਾਨੂੰ?
ਹਾਂਜੀ, ਇੰਨਾ ਨਹੀਂ ਪਤਾ ਬਸ ਬਸ।
ਪਤਾ ਨਹੀਂ।
ਬਸ, thank you.
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪੱਚੀ ਦਸੰਬਰ ਹੈ, ਗਿਆਰਾਂ ਪੋਹ। ਅੱਜ ਉਹ ਦਿਨ ਹੈ ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਦੇ ਸੂਬੇ ਦੀ ਕਚਹਿਰੀ ਦੇ ਵਿੱਚ ਪਹਿਲੇ ਦਿਨ ਪੇਸ਼ੀ 'ਤੇ ਲਗਾਇਆ ਗਿਆ ਸੀ। ਪਹਿਲੇ ਦਿਨ ਅੱਜ ਸੂਬੇ ਦੀ ਕਚਹਿਰੀ ਦੇ ਵਿੱਚ ਪਹੁੰਚੇ ਸੀ ਛੋਟੇ ਸਾਹਿਬਜ਼ਾਦੇ। ਪਰ ਕੀ ਪੰਜਾਬ ਉਹਨਾਂ ਸ਼ਹੀਦਾਂ ਦੇ ਵਾਰਿਸ ਜਾਣਦੇ ਨੇ ਇਹ ਗੱਲ ਨੂੰ? ਕੀ ਸਾਰਿਆਂ ਨੂੰ ਪਤਾ ਹੈ ਕਿ ਅੱਜ ਕਿਹੜਾ ਦਿਨ ਹੈ? ਇਹ ਜਾਣਨ ਦੇ ਲਈ ਅਸੀਂ ਪੰਜਾਬ ਦੇ ਹੀ ਇੱਕ ਸ਼ਹਿਰ ਮੋਹਾਲੀ ਦੇ ਵਿੱਚ ਪਹੁੰਚੇ ਹਾਂ ਅਤੇ ਗੱਲਬਾਤ ਕਰਦੇ ਹਾਂ ਕਿ ਅੱਜ ਦੀ ਪੀੜ੍ਹੀ ਕੀ ਜਾਣਦੀ ਹੈ, ਕੀ ਮਹੱਤਤਾ ਹੈ ਅੱਜ ਦੇ ਦਿਨ ਦੀ ਅੱਜ ਦੀ ਪੀੜ੍ਹੀ ਦੀ ਜ਼ਿੰਦਗੀ ਦੇ ਵਿੱਚ। ਸੋ ਆਓ ਗੱਲਬਾਤ ਕਰਕੇ ਪੁੱਛਦੇ ਹਾਂ, ਕਿਉਂਕਿ ਅੱਜ ਪੱਚੀ ਦਸੰਬਰ ਵੀ ਹੈ। ਜਿਨ੍ਹਾਂ ਦਾ ਅੱਜ ਤਿਉਹਾਰ ਹੈ ਉਹਨਾਂ ਨੂੰ ਮੁਬਾਰਕ, ਉਹਨਾਂ ਨੂੰ ਇਹ ਤਿਉਹਾਰ ਦੀਆਂ ਮੁਬਾਰਕਬਾਦਾਂ। ਪਰ ਸਾਡੇ ਲਈ ਇਹ ਤਿਉਹਾਰ, ਇਹ ਦਿਨ ਖੁਸ਼ੀ ਮਨਾਉਣ ਦੇ ਨਹੀਂ ਹਨ, ਸੋਗ ਦੇ ਦਿਨ ਹਨ।
ਤੇ ਅੱਜ ਦੇ ਦਿਨ ਲੋਕ ਕਿੰਨਾ ਕੁ ਜਾਣਦੇ ਹਨ ਕਿ ਖੁਸ਼ੀ ਮਨਾ ਰਹੇ ਹਨ ਜਾਂ ਫਿਰ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਨ ਜਿਨ੍ਹਾਂ ਕਰਕੇ ਅੱਜ ਨਾਮ ਦੇ ਪਿੱਛੇ ਸਿੰਘ ਲੱਗਦਾ, ਸਿਰ 'ਤੇ ਦਸਤਾਰ ਹੈ ਅਤੇ ਅੱਜ ਆਜ਼ਾਦੀ ਦੀ ਜ਼ਿੰਦਗੀ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਰਹੇ ਨੇ, ਕਿ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ, ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਫਰਜ਼ੰਦਾਂ ਨੂੰ, ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰ ਰਹੇ ਨੇ ਅੱਜ ਦੇ ਨੌਜਵਾਨ? ਆਓ ਗੱਲਬਾਤ ਕਰਕੇ ਪੁੱਛਦੇ ਹਾਂ ਜੀ। ਕਿੱਥੇ ਇੱਥੇ ਹੀ ਰਹਿੰਦੇ ਹੋ?
ਹਾਂਜੀ। ਨਹੀਂ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਜੀ ਦਸ ਫੇਜ਼ ਦਾ।
ਆਹ ਮਤਲਬ ਮੋਹਾਲੀ ਦੇ ਹੀ ਹੋ।
ਹਾਂਜੀ ਹਾਂਜੀ।
ਉਹੀ ਪੁੱਛਿਆ। ਕੀ ਕਰਦੇ ਹੋ ਤੁਸੀਂ?
ਮੈਂ ਜੀ ਸਟੂਡੈਂਟ ਹਾਂ।
ਅੱਛਾ, ਕੀ ਕਰ ਰਹੇ ਹੋ ਮਤਲਬ?
ਹਾਂਜੀ। Class eleven.
Eleven 'ਚ ਆ, ਠੀਕ ਠੀਕ ਹੈ।
ਹਾਂਜੀ ਹਾਂਜੀ।
ਕਿਵੇਂ ਚੱਲ ਰਹੀ ਹੈ ਸਟੱਡੀ?
ਵਧੀਆ ਜੀ।
ਕਿਹੜੀ ਸਟਰੀਮ ਲਈ ਹੋਈ ਆ?
ਕਾਮਰਸ।
ਠੀਕ ਹੈ, ਵਧੀਆ ਚੱਲਦੀ ਹੋਣੀ। ਅੱਜ ਕੀ ਹੈ ਪਤਾ ਅੱਜ?
ਪਤਾ ਨਹੀਂ, ਮੈਰੀ ਕ੍ਰਿਸਮਸ ਹੀ ਹੋਣਾ।
ਅੱਛਾ, ਨਹੀਂ ਹੋਰ ਵੀ ਕੁਛ ਹੈ ਅੱਜ?
ਹਾਂਜੀ, ਉਹ ਚਾਰ ਸਾਹਿਬਜ਼ਾਦੇ ਵਾਲਾ।
ਛੋਟੇ ਸਾਹਿਬਜ਼ਾਦਿਆਂ ਦੀ ਅੱਜ ਕਚਹਿਰੀ ਦੇ ਵਿੱਚ, ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ੀ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਧੰਨਵਾਦ ਜੀ।
Thank you.
ਕਿੱਥੇ ਇੱਥੇ ਮੋਹਾਲੀ ਰਹਿੰਦੇ ਹੋ?
ਨਹੀਂ ਨਹੀਂ, ਮੇਰਾ ਲੰਡਰ ਰਹਿੰਦਾ।
ਲੰਡਨ। ਕੀ ਕਰਦੇ ਹੋ, ਪੜ੍ਹਦੇ ਹੋ, ਕੀ ਕਰਦੇ ਹੋ?
ਹਾਂਜੀ, ਬਸ ਵਿਹਲੇ ਹੀ ਹੈ ਜੀ।
ਵਿਹਲੇ। ਸਟੱਡੀ ਕਰ ਲਈ?
ਹਾਂਜੀ ਹਾਂ।
ਕੀ ਕੀਤਾ ਜੀ?
ਬੀ ਏ ਕੀਤੀ ਸੀ।
ਬੀ ਏ ਕੀ ਹੈ?
ਯਾਰ ਮੈਂ ਤਾਂ ਬੰਦ ਹੀ ਕਰ ਲਿਆ ਇਹਨੂੰ।
ਨਹੀਂ ਮੈਂ ਮਤਲਬ ਜੋਬ ਵਗੈਰਾ ਹੈਗੀਆਂ ਨੇ ਕਿ ਨਹੀਂ?
ਉਹ ਪੁੱਛਣਾ, ਉਹ ਪੁੱਛ ਲੈ ਹਾਂ। ਇਹ ਬਸ ਠੀਕ ਹੀ ਹੈ ਜੋ ਹੈਗਾ।
ਠੀਕ ਹੈ।
ਹਾਂ।
ਤੇ ਅੱਜ ਪੱਚੀ ਦਸੰਬਰ ਹੈ, ਕੀ ਹੈ ਅੱਜ?
ਆਹ ਸ਼ਹੀਦੀ ਦਿਹਾੜੇ ਚੱਲਦੇ ਹੈ।
ਹਾਂ, ਕੀ ਹੋਇਆ ਸੀ ਅੱਜ ਦੇ ਦਿਨ?
ਹਾਂ
ਮਤਲਬ ਗਿਆਰਾਂ ਪੋਹ ਵੀ ਅੱਜ।
ਹਾਂ ਹਾਂ ਫਤਿਹਗੜ੍ਹ ਸਾਹਿਬ ਸੂਬੇ ਦੀ ਕਚਹਿਰੀ ਸੀਗੀ।
ਹਾਂ, ਪਹਿਲੀ ਕਚਹਿਰੀ ਸੀ।
ਪਹਿਲੀ ਕਚਹਿਰੀ ਸੀ।
ਬਹੁਤ ਬਹੁਤ ਧੰਨਵਾਦ ਵੀਰੇ, ਯਾਦ ਆ ਤੁਹਾਨੂੰ ਯਾਰ।
ਨਹੀਂ, ਉਹ ਤਾਂ ਪਤਾ ਵੀਰੇ ਆਪਾਂ ਨੂੰ। ਬਾਅਦ ਤਾਂ ਅੰਦਾਜ਼ਾ ਲੱਗਦਾ, ਪਤਾ ਸਾਰਾ ਕੁਝ ਹੈ। ਉਹ ਪੁੱਛ ਲਓ ਜੋ ਪੁੱਛਣਾ ਬੰਦ ਕਰਕੇ।
ਠੀਕ ਠੀਕ।
ਠੀਕ ਹੈ ਵੀਰੇ।
ਨਹੀਂ, ਅਸੀਂ ਅੱਜ ਮੇਨ ਇਹੀ ਪੁੱਛਣਾ ਸੀ ਵੀ ਅੱਜ ਦੇ ਦਿਨ ਯਾਦ ਹੈ?
ਨਹੀਂ ਨਹੀਂ, ਕੋਈ ਪਤਾ ਸਾਰਾ ਕੁਝ ਆਪਾਂ ਨੂੰ। ਹਾਂ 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 ਵੈਸੇ ਹੀ ਬਸ ਕਦੀ ਤਾਂ ਮੈਂ ਕਿਹਾ ਪੁੱਛਣ ਨੂੰ ਪੁੱਛ ਲਓ।
ਠੀਕ ਹੈ ਠੀਕ ਹੈ। ਨਹੀਂ ਬਹੁਤ ਵਧੀਆ ਗੱਲ ਹੈ ਜੀ। ਠੀਕ ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ।
ਪਤਾ ਸਾਰਾ ਕੁਝ ਹੈ। ਓਕੇ ਜੀ।
ਠੀਕ ਹੈ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
हाँ जी।
ਹੋਰ ਠੀਕ ਹੋ ਜੀ? ਸਿਹਤ ਠੀਕ ਹੈ ਜੀ?
हाँ जी, ठीक ठाक।
ਠੀਕ ਠੀਕ ਹੈ। ਇੱਥੇ ਦੇ ਰਹਿਣ ਵਾਲੇ ਜੀ?
ਨਹੀਂ ਜੀ।
ਹਾਂਜੀ, ਹਿਮਾਚਲ ਤੋਂ ਆਏ ਹੋ।
ਹਿਮਾਚਲ।
ਇੱਥੇ ਕਿਵੇਂ ਵੀ ਰਿਸ਼ਤੇਦਾਰੀ 'ਚ ਵੈਸੇ ਘੁੰਮਣ ਫਿਰਨ ਲਈ ਆਏ?
ਨਹੀਂ, ਰਿਸ਼ਤੇਦਾਰੀ ਵੀ ਹੈ, ਘੁੰਮਣ ਫਿਰਨ ਵੀ ਆਉਂਦੇ।
ਠੀਕ ਹੈ, ਉਹ ਨਾਲ ਹੀ ਲੱਗਦਾ, ਕਿਹੜਾ ਦੂਰ ਹੈ।
ਹਾਂ, ਨਹੀਂ, ਨਾਲ ਹੀ ਹੈ।
ਠੀਕ।
ਹਾਂ।
ਤੇ ਅੱਜ ਪਤਾ ਹੀ ਅੱਜ ਪੱਚੀ ਦਸੰਬਰ ਹੈ ਤੇ ਕੀ ਹੈ ਅੱਜ ਜੀ?
ਹਾਂਜੀ।
ਹਾਂਜੀ,
ਕ੍ਰਿਸਮਸ ਡੇ ਹੈ ਅੱਜ।
ਠੀਕ ਆ। ਹੋਰ ਕੀ ਹੈ ਜੀ?
ਹੋਰ ਤਾਂ ਪਤਾ ਨਹੀਂ ਇਤਨਾ ਕੁਛ ਵੀ।
ਹੈ ਜੀ?
ਹੋਰ ਤਾਂ ਕੁਛ ਪਤਾ ਨਹੀਂ ਇਤਨਾ।
ਅੱਛਾ ਜੀ, ਫਿਰ ਵੀ ਯਾਦ ਹੋਵੇ, ਇੰਨੀ ਸੋਹਣੀ punjabi ਬੋਲਦੇ ਹੋ ਤੁਸੀਂ।
punjabi ਤੇ
ਨਹੀਂ ਮਤਲਬ ਹਿਮਾਚਲ ਦੇ ਰਹਿਣ ਵਾਲੇ, ਜਿਵੇਂ punjabi ਤਾਂ ਬੜੀ ਸੋਹਣੀ ਬੋਲਦੇ ਹੋ ਤੁਸੀਂ।
ਨਹੀਂ, ਪਹਿਲਾਂ ਸਾਡਾ ਡਿਸਟ੍ਰਿਕਟ ਕਾਂਗੜਾ ਜਿਹੜਾ ਸੀ ਹਿਮਾ ਇਹ punjab ਨਾਲ ਹੈ।
ਹਾਂ, ਹੈਗਾ ਤਾਂ ਸ਼ੁਰੂ ਤੋਂ ਚਲੋ ਉਦੋਂ ਤਾਂ punjab 'ਚ ਸੀਗਾ, ਹਰਿਆਣਾ ਹਿਮਾਚਲ ਸਾਰਾ punjab ਹੀ ਸੀਗਾ।
ਹਾਂ ਤਾਂ ਉਹ ਅਸਾਂ ਉਹ ਹਾਂ ਤਾਂ ਉਦੋਂ ਬੋਲਦੇ ਹੀ। ਹਾਂਜੀ ਹਾਂਜੀ, ਉਦੋਂ ਬੋਲਦੇ ਸੀ ਇਸ ਤਰ੍ਹਾਂ ਅਸੀਂ।
ਅੱਛਾ, ਮਤਲਬ ਵੀ ਬੋਲਦੇ ਨੇ punjabi ਹਾਲੇ ਵੀ ਉੱਧਰ ਹੈ ਜੀ?
ਹਾਂਜੀ ਹਾਂਜੀ, ਹਾਂ, ਕੁਛ ਬੋਲਦੇ ਆ।
ਮੈਂ ਨਵੀਂ ਪੀੜ੍ਹੀ ਤਾਂ ਨਹੀਂ ਬੋਲਦੀ ਹੋਣੀ ਜਿਹੜੀ, ਮਤਲਬ ਪੁਰਾਣੇ ਵੀ ਬਜ਼ੁਰਗ ਬੋਲਦੇ ਨੇ ਹਨਾ।
ਨਵੀਂ ਪੀੜ੍ਹੀ ਨਹੀਂ ਬੋਲਦੀ। ਪੁਰਾਣੇ ਤਾਂ ਬੋਲਦੇ ਪਏ ਆ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਅੱਜ ਪਹਿਲੀ ਪੇਸ਼ੀ ਸੀ ਸੂਬੇ ਦੀ ਕਚਹਿਰੀ ਦੇ ਵਿੱਚ ਜੀ।
ਅੱਛਾ ਅੱਛਾ, ਨਹੀਂ, ਉਹ ਤਾਂ ਪਤਾ ਹੈ। ਅੱਛਾ ਅੱਛਾ।
ਸ਼ੁਕਰੀਆ ਜੀ ਬਹੁਤ ਬਹੁਤ ਸਮਾਂ ਦੇਣ ਲਈ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਸਰਦਾਰ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਗੁਰਦੀਪ ਸਿੰਘ ਜੀ।
ਕੀ ਨਾਮ ਹੈ ਜੀ ਤੁਹਾਡਾ? ਠੀਕ ਹੈ, ਇੱਥੇ ਜੋਬ ਕਰਦੇ ਹੋ ਜੀ?
ਨਹੀਂ ਨਹੀਂ ਜੀ, ਮੈਂ ਤਾਂ ਕੋ ਕੋਚਿੰਗ ਲੈਂਦਾ ਗਾ।
ਅੱਛਾ, ਕੋਚਿੰਗ ਦਿੰਦੇ ਹੋ ਲੈਂਦੇ ਹੋ?
ਲੈਂਦੇ ਆ ਜੀ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਕਾਹਦੀ ਕੋਚਿੰਗ ਲੈਂਦੇ ਹੋ ਜੀ?
ਮੈਂ ਵੈਸੇ ਤਾਂ ਇੱਧਰ ਬਰਾਈਟ ਅਕੈਡਮੀ 'ਚ ਲੈ ਰਿਹਾ ਗਾ ਗੌਰਮੈਂਟ ਐਗਜ਼ਾਮ ਦੀ।
ਠੀਕ ਹੈ ਠੀਕ ਹੈ, ਮਤਲਬ ਜੋਬਸ ਵਗੈਰਾ ਵਾਸਤੇ, ਗੌਰਮੈਂਟ ਜੋਬ ਵਾਸਤੇ।
ਹਾਂਜੀ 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 ਹਾਂਜੀ।
ਠੀਕ ਹੈ ਠੀਕ ਹੈ। ਕਿਵੇਂ ਚੱਲਦੀ ਹੈ ਜੀ?
ਠੀਕ ਹੈ ਜੀ, ਬਸ।
ਠੀਕ ਹੈ। ਤੇ ਅੱਜ ਪੱਚੀ ਦਸੰਬਰ ਹੈ, ਕੀ ਹੈ ਜੀ ਅੱਜ?
ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਜੀ।
ਛੋਟੇ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਸੀ ਅੱਜ ਸੂਬੇ ਦੀ ਕਚਹਿਰੀ ਦੇ ਵਿੱਚ।
ਠੀਕ ਹੈ, ਠੀਕ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤੁਸੀਂ ਸਹੀ ਦੱਸਿਆ।
ਹਾਂਜੀ ਹਾਂਜੀ। ਹੂੰ।
ਧੰਨਵਾਦ ਜੀ। ਤੇ ਲੋਕ ਜਿਵੇਂ ਹੁਣ punjabi ਆਪਣੇ ਸਿੱਖ ਭਾਈਚਾਰੇ ਦੇ ਵੀ ਭੁੱਲਦੇ ਜਾ ਰਹੇ ਨੇ ਅੱਜ ਦੇ ਦਿਨ ਨੂੰ, ਹਨਾ, ਕ੍ਰਿਸਮਸ ਮਨਾ ਰਹੇ ਨੇ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਜੀ?
ਠੀਕ ਹੈ। ਹੂੰ ਹੂੰ ਹੂੰ। ਗਲਤ ਗੱਲ ਹੈ ਵੈਸੇ ਤਾਂ ਵੀ ਚਲੋ ਹਰੇਕ ਦਾ ਆਪਣਾ ਆਪਣਾ ਓਪੀਨੀਅਨ ਹੁੰਦਾ ਜੀ। ਬਾਕੀ ਆਪਾਂ ਨੂੰ ਚਲੋ ਯਾਦ ਰੱਖਦੇ ਆ, ਕੋਈ ਗੱਲ ਨਹੀਂ ਉਹਦੇ ਵਿੱਚ, ਪਰ ਆਪਾਂ ਨੂੰ ਜਿਹੜਾ ਕਿ ਆਪਣੇ ਲਈ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਨਹੀਂ ਭੁੱਲਣਾ ਚਾਹੀਦਾ।
ਹਾਂ। ਕੀ ਨਾਮ ਹੈ ਜੀ ਤੁਹਾਡਾ?
ਭਾਜੀ ਨਾ ਕਰੋ, ਐਂ ਕਰੋ, ਮੈਨੂੰ ਨਹੀਂ ਬਣਾਉਣੀ ਆਉਂਦੀ ਇਹ।
ਮੇਰਾ ਤੁਸੀਂ ਥੋੜ੍ਹੀ ਬਣਾਉਣੀ ਆ, ਬਣਾਤਾ ਸੀ ਰਹੇ ਹਾਂ। ਨਾਮ ਕੀ ਹੈ ਤੁਹਾਡਾ?
ਮੇਰਾ ਗੁਰਦੀਪ ਸਿੰਘ ਹੈ ਜੀ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ ਜੀ?
ਮੈਂ ਫਾਜ਼ਿਲਕਾ ਦਾ ਜੀ, ਡਿਸਟ੍ਰਿਕਟ ਫਾਜ਼ਿਲਕਾ।
ਹਾਂ, ਇੰਨੀ ਦੂਰ ਫਿਰ ਇੱਥੇ ਕਿ ਮਤਲਬ ਉੱਧਰ ਹੈ ਨਹੀਂ ਓਪਰਚੁਨਿਟੀ ਜੋਬ ਵਗੈਰਾ?
ਹਾਂਜੀ ਹਾਂਜੀ। ਉੱਧਰ ਉਹੋ ਜਿਹਾ ਕੰਮ ਕਰਨਾ ਹੀ ਹੈਗਾ ਜੀ, ਉੱਥੇ ਬਾਰਡਰ ਏਰੀਆ ਪੈ ਜਾਂਦਾ ਤਾਂ ਕਰਕੇ।
ਅੱਛਾ, ਕੰਮ ਕਾਰ ਹੈ ਨਹੀਂ, ਫਿਰ ਇੱਥੇ ਕਿਵੇਂ ਰਹਿੰਦੇ ਹੋ?
ਇੰਨੇ ਹੈ ਨਹੀਂ ਇੱਥੇ, ਬਸ ਜਿੱਦਾਂ ਸ਼ੇਅਰਿੰਗ ਦੇ ਮੁੰਡਿਆਂ ਨਾਲ ਹੀ ਇਕੱਠੇ।
ਅੱਛਾ, ਪਰਿਵਾਰ ਉੱਥੇ ਹੀ ਆ, ਫਿਰ ਮੁਸ਼ਕਿਲ ਨਹੀਂ ਹੁੰਦੀ ਫਿਰ ਵੀ ਪਰਿਵਾਰ ਇੰਨੀ ਦੂਰ ਆ?
ਪਰਿਵਾਰ ਉੱਥੇ ਹੈ ਜੀ। ਦੋ ਹਫ਼ਤਿਆਂ ਬਾਅਦ ਜਾਂਦੇ ਰਹੀਦਾ ਘਰੇ।
ਨਹੀਂ, ਫਿਰ ਵੀ ਔਖਾ ਹੀ ਆ।
ਹਾਂਜੀ, ਔਖਾ ਤਾਂ ਹੈਗਾ ਪਰ ਕੀ ਕਰੀਏ।
ਬੱਚੇ ਵਿਆਹੇ ਹੋਏ ਹੋ?
ਬੱਚਾ ਹਾਂਜੀ, ਮੈਰਿਡ ਹੈ, ਬੱਚਾ ਹੈਗਾ ਇੱਕ ਜੀ।
ਬੱਚੇ। ਤੇ ਅੱਜ ਪੱਚੀ ਦਸੰਬਰ, ਅੱਜ ਕੀ ਹੈ ਜੀ ਪਤਾ?
ਇੱਕ ਤਾਂ ਕ੍ਰਿਸਮਿਸ ਹੈਗਾ ਜੀ, ਦੂਸਰਾ ਹੁਣ ਤੁਹਾਨੂੰ ਪਤਾ ਹੀ ਹੈ।
ਹਾਂਜੀ। ਕੀ ਹੈ ਜੀ?
ਨਾ ਕਰੋ ਹੁਣ ਤੁਸੀਂ।
ਨਾ ਦੱਸੋ ਤਾਂ ਸਹੀ।
ਨਹੀਂ ਨਹੀਂ, ਐ ਨਾ ਕਰੋ ਹੁਣ, ਕਈ ਵਾਰੀ ਹੁੰਦਾ ਹੀ ਹੈ ਜੀ।
ਨਹੀਂ, ਕੀ ਹੈ ਇੱਦਾਂ ਤਾਂ ਕੋਈ ਹੱਸਣੇ ਵਾਲੀ ਤਾਂ ਨਹੀਂ ਗੱਲ ਹੈਗੀ ਵੀ ਕੋਈ ਨਾ ਕੋਈ ਇੱਦਾਂ ਦੀ ਗੱਲ ਆ ਵੀ ਜਿਹੜੀ ਆਪਾਂ ਨੂੰ ਦੱਸਦਿਆਂ ਨੂੰ ਸ਼ਰਮ ਆਉਂਦੀ ਆ।
ਤੁਹਾਨੂੰ ਨਹੀਂ ਨਹੀਂ, ਮੈਂ ਮੈਨੂੰ ਮੈਂ ਮੈਨੂੰ ਪਤਾ ਹੀ ਹੈ, ਜਿਵੇਂ ਥੋੜ੍ਹੇ ਵੱਡੇ ਹੁੰਦੇ ਤਰੀਕਾ ਯਾਦ ਨਹੀਂ ਰਹਿੰਦੀਆਂ ਹੈਗੀਆਂ।
ਹਾਂ, ਨਹੀਂ ਕੀ ਹੈ ਅੱਜ ਮਤਲਬ ਉਹ ਮੈਂ ਪੁੱਛ ਰਿਹਾ ਤੁਹਾਨੂੰ ਕੀ
ਹਾਂ ਤਾਂ ਮੰਨ ਲਓ ਗੱਲ, ਨਾ ਕਰੋ, ਬੇਨਤੀ ਹੈ, ਬੇਨਤੀ ਹੈ ਜੀ।
ਪਤਾ ਨਹੀਂ ਹੈਗਾ ਜੀ?
ਧਿਆਨ ਚੋਂ ਨਿਕਲ ਗਈ ਮੇਰੇ, ਹੁਣ ਦਿਮਾਗ 'ਚ ਹੈ ਨਹੀਂ।
ਧਿਆਨ ਚੋਂ ਨਿਕਲ ਗਈ।
ਹਾਂਜੀ ਹਾਂਜੀ।
ਕ੍ਰਿਸਮਸ ਯਾਦ ਹੈ।
ਉਹ ਇਹਨਾਂ ਦਾ ਤੁਹਾਨੂੰ ਪਤਾ ਹੀ ਹੁਣ ਚੱਲਦਾ ਹੀ ਰਹਿੰਦਾ ਹੈਗਾ।
ਅੱਜ ਸੂਬੇ ਦੀ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਸੀਗੀ, ਪਹਿਲੀ ਵਾਰ ਪੇਸ਼ ਹੋਏ ਸੀਗੇ ਤੇ ਪਹਿਲੀ ਵਾਰ ਜੈਕਾਰੇ ਲਾ ਕੇ ਸੂਬੇ ਦੀ ਕਚਹਿਰੀ ਹਿਲਾਤੀ ਸੀਗੀ ਅੱਜ ਦੇ ਦਿਨ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ।
ਇੱਕ ਪੌਣੇ ਸੱਤ ਸਾਲ ਦੇ ਬੱਚੇ ਨੇ, ਇੱਕ ਨੌ ਸਾਲ ਦੇ ਬੱਚੇ ਤਾਂ ਨਹੀਂ ਕਹਾਂਗੇ, ਉਹ ਤਾਂ ਬਾਬੇ ਸੀਗੇ ਸਾਡੇ, ਪਰ ਅੱਜ ਦੇ ਦਿਨ ਪਹਿਲੀ ਪੇਸ਼ੀ ਸੀਗੀ ਸੂਬੇ ਦੀ ਕਚਹਿਰੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਓਕੇ ਸਰ।
ਧੰਨਵਾਦ।
ਹਾਂਜੀ ਹਾਂਜੀ ਹਾਂਜੀ।
ਜਾਂ ਨੂੰ ਬੱਚਾ ਵੀ ਆ ਤੁਹਾਡਾ, ਉਹਨੂੰ ਵੀ ਦੱਸਣਾ ਤਾਂ ਹੀ ਤੁਸੀਂ ਨਹੀਂ ਦੱਸੋਗੇ, ਤੁਹਾਨੂੰ ਪਤਾ ਹੀ ਆ ਫਿਰ punjab 'ਚ ਹੁਣ ਕੀ ਹੋ ਰਿਹਾ।
ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ। ਉਹ ਤਾਂ ਉਹ ਹਾਂਜੀ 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 ਹਾਂਜੀ।
ਉਹ ਚੀਜ਼ ਤਾਂ ਹੀ ਸਾਨੂੰ, ਚਲੋ ਸਾਡੀ ਹੋ ਸਕਦਾ ਸੋਚ ਗਲਤ ਹੋਵੇ, ਪਰ ਅਸੀਂ ਸੋਚਦੇ ਹਾਂ ਵੀ ਇਹ ਵੀ ਕਾਰਨ ਹੈ ਵੀ ਆਪਣੇ ਬੱਚਿਆਂ ਨੂੰ ਆਪਾਂ ਇਤਿਹਾਸ ਬਾਰੇ ਨਹੀਂ ਦੱਸਦੇ।
ਨਹੀਂ ਨਹੀਂ ਨਹੀਂ।
ਉਹ ਇਤਿਹਾਸ ਵੀ ਜਿਹੜਾ ਦੁਨੀਆ 'ਚ ਕੋਈ ਹੈ ਹੀ ਨਹੀਂ ਸਾਨੀ ਉਹਦੇ ਬਰਾਬਰ, ਇਹੋ ਜਿਹਾ ਇਤਿਹਾਸ ਹੀ ਨਹੀਂ ਜਿੱਥੇ ਚੱਪੇ ਚੱਪੇ 'ਤੇ ਪਤਾ ਨਹੀਂ ਕਿੰਨੇ ਕੁ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ, ਹਰ ਇੱਕ ਪਿੰਡ ਦੇ ਵਿੱਚ ਕਿੰਨੇ ਕਿੰਨੇ ਸ਼ਹੀਦਾਂ ਦੀਆਂ ਜਗ੍ਹਾ ਨੇ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬੇਟੇ?
ਸਾਹਿਬਜੋਤ।
ਸਾਹਿਬਜੋਤ, ਪੜ੍ਹਦੇ ਹੋ?
ਹਾਂਜੀ।
ਠੀਕ ਹੈ। ਕਿਹੜੀ ਕਲਾਸ 'ਚ?
Eighth.
Eighth 'ਚ। ਕਿਹੜੇ ਸਕੂਲ 'ਚ?
D P S forty, Delhi Public School.
ਠੀਕ ਹੈ। Paper ਤਾਂ ਨਹੀਂ ਹੋਏ ਅਜੇ?
ਨਹੀਂ, ਅਜੇ ਨਹੀਂ।
ਕਦੋਂ ਨੇ?
ਫਰਵਰੀ 'ਚ।
ਤਿਆਰੀ ਆ ਪੂਰੀ?
ਹਾਂਜੀ।
ਫਸਟ ਆਉਣਾ?
ਹਾਂਜੀ।
ਠੀਕ। ਕਿਵੇਂ, ਅਹ, ਕੁੱਟਦੇ ਤਾਂ ਨਹੀਂ ਟੀਚਰ ਕੋ, ਕਹਿੰਦੇ ਤਾਂ ਨਹੀਂ?
ਨਹੀਂ ਨਹੀਂ।
ਠੀਕ। ਤੇ ਅੱਜ ਪਤਾ ਕੀ ਆ, ਅੱਜ ਪੱਚੀ ਦਸੰਬਰ ਆ, ਵੀ ਕੀ ਆ ਅੱਜ?
ਹਾਂਜੀ, ਸਾਹਿਬਜ਼ਾਦਿਆਂ ਦਾ ਸ਼ਹੀਦ।
ਵਾਹ ਜੀ ਵਾਹ, ਬਹੁਤ ਵਧੀਆ। ਵੱਡੇ ਵੱਡਿਆਂ ਨੂੰ ਨਹੀਂ ਆਇਆ ਕਈਆਂ ਨੂੰ ਤੇ ਯਾਦ ਰੱਖਿਆ ਹੋਇਆ ਬਹੁਤ।
ਹਾਂਜੀ।
ਮਤਲਬ ਕਾਬਲੇ ਤਾਰੀਫ ਆ ਤੁਹਾਡੀ, ਹੈ ਨਾ? ਮਤਲਬ ਹੋਰ ਜ਼ਿਆਦਾ ਪੜ੍ਹਨਾ ਗਾ ਇਹ ਚੀਜ਼ ਨੂੰ।
ਹਾਂਜੀ ਹਾਂਜੀ।
ਠੀਕ। ਅੱਜ ਪਹਿਲੀ ਪੇਸ਼ੀ ਸੀਗੀ ਛੋਟੇ ਸਾਹਿਬਜ਼ਾਦਿਆਂ ਦੀ ਸੂਬੇ ਦੀ ਕਚਹਿਰੀ 'ਚ।
ਹਾਂਜੀ।
ਠੀਕ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮਾਪਿਆਂ ਦਾ ਜਿਨ੍ਹਾਂ ਨੇ ਜੋੜ ਕੇ ਰੱਖਿਆ ਹੋਇਆ ਇਤਿਹਾਸ ਨਾਲ। ਸ਼ੁਕਰੀਆ ਜੀ। ਹੈਲੋ, ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਬੇਟੇ?
ਗਿੰਨੀ।
ਹੈ ਜੀ?
ਗਿੰਨੀ।
ਕੀ ਕਹਿ ਰਹੀ ਹੈ? ਗਿੰਨੀ। ਗਿੰਨੀ, ਬਹੁਤ ਸੋਹਣਾ ਨਾਮ ਆ।
ਹਾਂ।
ਪੂਰਾ ਪੱਕਾ ਨਾਮ ਕੀ ਹੈ?
ਹੈ।
ਵੱਡਾ ਨਾਮ, ਵੱਡਾ ਨਾਮ ਦੱਸੀ ਦਾ ਹੁੰਦਾ, ਨਹੀਂ ਫਿਰ ਵੱਡਾ ਨਾਮ ਭੁੱਲ ਜਾਣਗੇ ਸਾਰੇ, ਫਿਰ ਤੁਹਾਨੂੰ ਗਿੰਨੀ ਗਿੰਨੀ ਉਹ ਕਿਹਾ ਕਰਨਗੇ ਗੱਲਾਂ। ਠੀਕ ਹੈ। ਪੜ੍ਹਦੇ ਹੋ? ਕਿਹੜੀ ਕਲਾਸ 'ਚ?
ਬੇਕ।
ਹੈ ਜੀ?
ਬੋਲੋ ਨਰਸਰੀ, ਨਰਸਰੀ।
ਨਰਸਰੀ। ਤੁਸੀਂ ਪੜ੍ਹਦੇ ਹੋ ਪੁੱਤ?
ਸੈਵਨਥ।
ਕੀ ਨਾਮ ਹੈ ਤੁਹਾਡਾ?
ਬਰਨੀਤ ਕੌਰ।
ਪਰਨੀਤ। ਬਰਨੀਤ ਤੇ ਪਰਨੀਤ, ਬਹੁਤ ਸੋਹਣੇ ਨਾਮ ਨੇ। ਵੀ ਤੇ ਪੀ ਦਾ, ਹਾਂ, ਬਰਨੀਤ ਤੇ ਪਰਨੀਤ ਹੈ ਨਾ। ਠੀਕ ਹੈ। ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੈਂ Saint Soldier International Convent School.
ਤੇ ਬੇਟੇ ਅੱਜ ਪਤਾ ਕੀ ਆ?
ਕ੍ਰਿਸਮਸ।
ਕ੍ਰਿਸਮਸ ਤਾਂ ਹੈਗੀ ਆ, ਹੋਰ ਕੀ ਆ?
ਔਰ
ਤੁਹਾਡਾ ਨਾਮ ਬਰਨੀਤ ਕੌਰ ਹੈ, ਇੰਨਾ ਸਾਰਾ ਕੌਰ ਲੱਗਦਾ ਨਾਮ ਦੇ ਨਾਲ। ਕੀ ਆ ਅੱਜ?
ਸ਼ਹੀਦੀ ਦਿਵਸ ਹੈ।
ਹਾਂ, ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਸ਼- ਅਹ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਪਹਿਲੀ ਪੇਸ਼ੀ ਸੀ ਸੂਬੇ ਦੀ ਕਚਹਿਰੀ ਦੇ ਵਿੱਚ। ਮਤਲਬ ਤਿੰਨ ਦਿਨ ਉਹ ਕਚਹਿਰੀ 'ਚ ਗਏ ਸੀ, ਤੀਜੇ ਦਿਨ ਫਿਰ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀ।
ਜੀ।
ਧੰਨਵਾਦ ਜੀ।
ਠੀਕ। ਬੋਲੋ ਬੇਟਾ, ਵਾਹਿਗੁਰੂ ਜੀ ਕਾ ਖਾਲਸਾ।
ਵਾਹ ਫਤਿਹ।
ਲੋੜ ਕਿਵੇਂ ਨਹੀਂ ਹੈ? ਹਾਂਜੀ ਸਰ।
ਕੀ ਨਾਮ ਹੈ ਜੀ ਤੁਹਾਡਾ?
ਹਰਮਨ ਕੰਬੋਜ।
ਹੈ ਜੀ?
ਹਰਮਨ ਕੰਬੋਜ।
ਹਰਮਨ ਕੰਬੋਜ।
ਹਾਂਜੀ ਸਰ।
ਕਾ ਹਰਮਨ ਸਿੰਘ ਕੰਬੋਜ?
ਹਰਮਨ ਕੰਬੋਜ ਜੀ।
ਠੀਕ ਹੈ। ਤੁਹਾਡਾ ਜੀ?
ਰਣਜੀਤ, ਰਣਜੀਤ ਸਿੰਘ।
ਰਣਜੀਤ ਸਿੰਘ, ਠੀਕ ਹੈ। ਤੇ ਅੱਜ ਕੀ ਹੈ ਜੀ, ਪਤਾ ਤੁਹਾਨੂੰ?
ਅੱਜ ਹਾਂਜੀ ਸਰ, ਆਪਣੇ ਅੰਗਰੇਜ਼ਾਂ ਦਾ ਕ੍ਰਿਸਮਸ ਹੈ ਜੀ, ਆਪਣੇ ਸ਼ਹੀਦੀ ਦਿਹਾੜੇ ਚੱਲ ਰਹੇ ਜੀ।
ਹਾਂ, ਸਹੀ ਗੱਲ।
ਹਾਂਜੀ।
ਤੇ ਅੱਜ ਦੇ ਦਿਨ ਪਤਾ ਗਿਆਰਾਂ ਪੋਹ ਨੂੰ ਕੀ ਹੋਇਆ ਸੀਗਾ ਵੈਸੇ?
ਹਾਂਜੀ, ਅੱਜ ਦੇ ਦਿਨ ਆਪਣੇ ਸਾਹਿਬਜ਼ਾਦਿਆਂ ਦੀ ਪੇਸ਼ੀ ਸੀਗੀ ਜੀ।
ਹਾਂ, ਪਹਿਲੀ ਪੇਸ਼ੀ ਸੀ।
ਹਾਂਜੀ।
ਬਹੁਤ ਵਧੀਆ ਲੱਗਿਆ ਜੀ ਜਾਣ ਕੇ ਤੁਹਾਨੂੰ ਇਤਿਹਾਸ ਪਤਾ ਹੈਗਾ।
ਹਾਂਜੀ। ਹਾਂਜੀ।
ਇੰਨੇ ਮਾਡਰਨ ਸ਼ਹਿਰ ਦੇ ਵਿੱਚ ਰਹਿ ਕੇ ਵੀ ਤੁਸੀਂ ਇਤਿਹਾਸ ਨਾਲ ਜੁੜੇ ਹੋਏ ਹੋ।
ਹਾਂਜੀ ਸਰ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਕੀ ਨਾਮ ਹੈ ਜੀ ਤੁਹਾਡਾ?
ਸਿਮਰਨ।
ਸਿਮਰਨ।
ਹਾਂਜੀ।
ਠੀਕ ਹੈ, ਤੁਹਾਡਾ ਜੀ?
ਗੁਰਪ੍ਰੀਤ ਸਿੰਘ।
ਜੌਬ ਕਰਦੇ ਹੋ?
ਹਾਂਜੀ।
ਕਾਹਦੇ 'ਚ ਜੀ?
ਇਹ ਟੈਲੀ ਪਰਫਾਰਮੈਂਸ।
ਅੱਛਾ ਅੱਛਾ, ਤੁਸੀਂ ਜੀ?
ਮੈਂ ਵੀਡੀਓ ਐਡੀਟਿੰਗ ਕਰਦਾ ਵੀਰੇ।
ਵੀਡੀਓ ਐਡੀਟਰ ਹੋ?
ਹਾਂਜੀ।
ਅਹ ਕਾਹਦੇ, ਮਤਲਬ ਪ੍ਰੋਫੈਸ਼ਨਲੀ ਕਰਦੇ ਹੋ?
ਹਾਂਜੀ, ਮੈਂ ਜਿੱਦਾਂ ਸੌਫਟਵੇਅਰਸ ਦੀਆਂ ਵੀਡੀਓਜ਼ ਹੁੰਦੀਆਂ, ਉਹ ਬਣਾਉਂਦਾ, ਜਿਵੇਂ ਐਕਸਪਲੇਨਰੀ ਵੀਡੀਓ ਹੁੰਦੀ ਨਾ, ਸੌਫਟਵੇਅਰ ਵੀ ਕਿੱਦਾਂ ਚੱਲੂਗਾ, ਉਹ ਚੀਜ਼ ਮੋਸ਼ਨ ਗ੍ਰਾਫਿਕ ਆਰਟਿਸਟ ਕਹਿ ਦਿੰਦੇ।
ਹਾਂਜੀ, ਅੱਛਾ ਅੱਛਾ, ਕੋਈ ਹੈਗਾ ਆਪਣਾ ਆਈਡੀ ਵਗੈਰਾ ਕੋਈ ਬੋਲ ਦਿਓ, ਕਿਸੇ ਨੂੰ ਜ਼ਰੂਰਤ ਹੋਊਗੀ ਤੁਹਾਡੇ ਦਾ ਕੰਟੈਕਟ।
ਹਾਂਜੀ, YouTube ਤੇ ਹੰਡਰਡ ਬਕਸ ਪ੍ਰੋਡਕਸ਼ਨ ਕਰਕੇ ਆ ਮੇਰਾ ਪੇਜ, ਇੱਕ ਜ਼ੀਰੋ ਜ਼ੀਰੋ ਪ੍ਰੋਡਕਸ਼ਨ।
ਤੇ ਅੱਜ ਕੀ ਹੈ ਜੀ ਪਤਾ?
ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ।
ਨਹੀਂ, ਸ਼ਹੀਦੀ ਦਿਵਸ ਨਹੀਂ, ਅੱਜ ਪਹਿਲੀ ਪੇਸ਼ੀ ਸੀਗੀ ਕਚਹਿਰੀ ਦੇ ਵਿੱਚ, ਸੂਬੇ ਦੀ ਕਚਹਿਰੀ ਦੇ ਵਿੱਚ।
ਹਾਂਜੀ। ਹਾਂਜੀ।
ਚਲੋ ਫਿਰ ਵੀ ਤੁਹਾਨੂੰ ਯਾਦ ਆ, ਵਧੀਆ ਗੱਲ ਹੈ ਜੀ।
ਤੁਹਾਡਾ ਚੈਨਲ ਹੈ ਜੀ ਕੋਈ?
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਾਡਾ ਨਾਮ ਗੁਰਪ੍ਰੀਤ ਸਿੰਘ ਜੀ।
ਤੁਹਾਡਾ ਜੀ?
ਸਿਮਰਨਪ੍ਰੀਤ ਸਿੰਘ।
ਤੇ ਅੱਜ ਪਤਾ ਹੀ ਕੀ ਆ?
ਹਾਂਜੀ, ਆਪਣੇ ਆ ਸ਼ਹੀਦੀ ਦਿਨ ਚੱਲ ਰਿਹਾ।
ਹਾਂ, ਠੀਕ ਹੈ। ਤੇ ਅੱਜ ਮੈਂ ਗਿਆਰਾਂ ਪੋਹ ਆ, ਕੀ ਹੋਇਆ ਸੀਗਾ ਗਿਆਰਾਂ ਪੋਹ ਨੂੰ ਪਤਾ?
ਅਸੀਂ ਪਹਿਲਾਂ ਪਰਿਵਾਰ ਵਿਛੋੜਾ ਪਿਆ ਸੀ, ਫਿਰ ਉਹ ਚਮਕੌਰ ਦੀ ਗੜੀ 'ਚ ਸ਼ਹੀਦ ਹੋਏ ਸੀ।
ਅੱਜ ਦੇ ਦਿਨ ਪਹਿਲੀ ਪੇਸ਼ੀ ਸੀ ਛੋਟੇ ਸਾਹਿਬਜ਼ਾਦਿਆਂ ਦੀ ਸੂਬੇ ਦੀ ਕਚਹਿਰੀ ਦੇ ਵਿੱਚ। ਧੰਨਵਾਦ ਜੀ।
Thank you.
Best of luck ਤੁਹਾਡੇ ਇੰਟਰਨਸ਼ਿਪ ਲਈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਵਰਨਦੀਪ ਸਿੰਘ ਨਾਮ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਚੰਡੀਗੜ੍ਹ ਦਾ ਜੀ।
ਠੀਕ, ਇੱਥੇ ਹੀ ਰਹਿੰਦੇ ਹੋ ਮਤਲਬ ਪਹਿਲਾਂ?
ਹਾਂਜੀ ਹਾਂਜੀ।
ਠੀਕ ਹੈ, ਕੀ ਕਰਦੇ ਹੋ ਤੁਸੀਂ?
ਆਪਣੀ ਜੋਬ ਹੈ ਜੀ, ਆਪਣਾ ਆਫਿਸ ਹੈ ਰੀਅਲਮੀ ਦਾ।
ਅੱਛਾ ਅੱਛਾ, ਰੀਅਲਮੀ 'ਚ ਮਤਲਬ ਲੱਗੇ ਹੋ।
ਹਾਂਜੀ ਹਾਂਜੀ।
ਹੋਰ ਕਿਵੇਂ ਚੱਲ ਰਹੀ ਹੈ?
ਬਸ ਵਧੀਆ ਜੀ, ਵਧੀਆ।
ਤੇ ਅੱਜ ਕੀ ਆ ਪਤਾ ਜੀ?
ਅੱਜ ਛੋਟੇ ਸਾਹਿਬਜ਼ਾਦਾ ਦਾ ਸ਼ਹੀਦੀ ਗੁਰਪੁਰਬ ਸ਼ੁਰੂ ਹੋਇਆ ਜੀ ਅੱਜ ਪੱਚੀ ਦਸੰਬਰ ਨੂੰ।
ਅੱਜ ਪਹਿਲੀ ਪੇਸ਼ੀ ਸੀ?
ਪਹਿਲੀ, ਹਾਂਜੀ, ਫਤਿਹਗੜ੍ਹ ਸਾਹਿਬ ਦੀ।
ਜਾਏ ਦਰਸ਼ਨ ਕਰੇ?
ਕੱਲ੍ਹ ਨੂੰ ਜਾਵਾਂਗੇ ਜੀ।
ਠੀਕ ਠੀਕ।
ਥੋੜ੍ਹਾ ਜਿਹਾ ਕੰਮ ਕਾਰ ਵੀ ਹੈ।
ਹਾਂਜੀ ਹਾਂ, ਠੀਕ।
ਕੱਲ੍ਹ ਨੂੰ ਜਾਵਾਂਗੇ, ਦੋ ਦਿਨ ਉੱਥੇ ਹੀ ਰਵਾਂਗੇ।
ਇਹ ਵੀ ਜ਼ਰੂਰੀ ਹੈ, ਉਹ ਵੀ ਜ਼ਰੂਰੀ ਹੈ।
ਬਿਲਕੁਲ ਜੀ, ਜ਼ਰੂਰੀ ਹੈ ਜੀ।
ਸ਼ੁਕਰੀਆ ਜੀ।
ਵਧੀਆ।
ਠੀਕ ਹੈ ਜੀ, ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ, ਇੱਥੇ ਦੇ ਰਹਿਣ ਵਾਲੇ।
ਕੀ ਕਰਦੇ ਹੋ ਜੀ ਤੁਸੀਂ?
ਮੈਂ ਪੀਜ਼ਾ ਵਿੰਗ 'ਚ ਕੰਮ ਕਰਦਾ ਜੀ ਮੈਂ ਤਾਂ।
ਅੱਛਾ ਅੱਛਾ, ਜੌਬ ਕਰਦੇ ਹੋ।
ਹਾਂਜੀ, ਹਾਂਜੀ ਹਾਂਜੀ।
ਕਿੱਥੇ, ਮਤਲਬ ਇੱਥੇ ਹੀ ਰਹਿੰਦੇ ਹੋ, ਮੋਹਾਲੀ ਹੋ?
ਹਾਂਜੀ, ਮੈਂ ਸੁਹਾਣਾ ਸਾਹਿਬ ਰਹਿੰਦਾ ਜੀ।
ਠੀਕ ਹੈ, ਤੇ ਅੱਜ ਕੀ ਹੈ, ਯਾਦ ਹੈ ਜੀ?
ਹਾਂਜੀ, ਇੱਥੇ ਲੱਗੇ ਲਿਆ ਹੋਇਆ। ਅੱਜ ਹੀ ਸ਼ਹੀਦੀ ਦਿਹਾੜਾ ਜੀ।
ਕੀ ਹੋਇਆ ਸੀ ਅੱਜ ਦੇ ਦਿਨ ਗਿਆਰਾਂ ਪੋਹ ਨੂੰ?
ਅੱਜ ਦੇ ਦਿਨ ਆਪਣਾ ਅ, ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਨਾ, ਉਹਨਾਂ ਦੀ ਸ਼ਹੀਦੀ ਸੀਗੀ ਅੱਜ।
ਨਹੀਂ, ਸ਼ਹੀਦੀ ਨਹੀਂ, ਅੱਜ ਦੇ ਦਿਨ ਉੱਥੇ ਪੇਸ਼ ਕੀਤਾ ਗਿਆ ਸੀ ਉਹਨਾਂ ਸੂਬੇ ਦੀ
ਹਾਂ, ਕਚਹਿਰੀ 'ਚ ਪੇਸ਼ ਕੀਤਾ, ਸੂਬੇ ਦੀ ਕਚਹਿਰੀ 'ਚ ਪੇਸ਼ ਕੀਤਾ ਗਿਆ ਸੀਗਾ ਅੱਜ। ਹਾਂਜੀ ਹਾਂਜੀ।
ਚਲੋ, ਸ਼ੁਕਰੀਆ ਜੀ।
ਹਾਂਜੀ ਹਾਂਜੀ।
ਯਾਦ ਆ।
ਇਹ ਤਾਂ ਕੰਪਨੀ ਨੇ ਲਾਇਆ ਹੋਇਆ ਜੀ, ਕੀ ਕਰੀਏ, ਆਪਾਂ ਜੋਬ ਕਰਦੇ ਹਾਂ।
ਅੱਛਾ, ਅੱਛਾ, ਉਹ ਤਾਂ ਚਲੋ ਹੁਣ ਨੌਕਰੀ ਕੀ ਤੇ ਨਖਰੇ ਕੀ,
ਹੁਣ ਉਹਨਾਂ ਦੇ ਉਹਨਾਂ ਉਹਨਾਂ ਦੇ ਕਹਿਣੇ 'ਚ ਹੀ ਕਰਨਾ ਪੈਂਦਾ, ਕੀ ਕਰੀਏ।
ਚੰਡੀਗੜ੍ਹ ਯੂਨੀਵਰਸਿਟੀ।
ਹਾਂਜੀ, ਕੀ ਕਰਦੇ ਹੋ ਮਤਲਬ?
ਬੀਟੈਕ।
ਬੀਟੈਕ। ਅੱਜ ਕੀ ਆਇਆ ਪਤਾ ਤੁਹਾਨੂੰ?
हाँ।
ਹਾਂਜੀ।
पच्चीस दिसंबर वो यीशु मसीह का जन्मदिन।
ਹਾਂਜੀ। ਠੀਕ ਹੈ, ਹੋਰ ਕਿਆ ਹੈ?
बस।
ਤੇ punjab 'ਚ ਰਹਿੰਦੇ ਹੋ, punjab 'ਚ ਖੇਡਦਾ ਬੱਚਾ, ਇਹਨੂੰ ਫੜੀਏ। ਐ ਗੇਮ ਖੇਡਦਾ, ਤੈਨੂੰ ਫੜ ਲਈਏ। ਹੈਂ, ਕੀ ਨਾਮ? ਨਾਮ ਤਾਂ ਦੱਸ ਦੋ। ਉਹ ਨਾਮ ਪੁੱਤ, ਕੀ ਨਾਮ? ਮੈਂ ਤਾਂ ਮਜ਼ਾਕ ਕਰਦਾ, ਐ ਨਹੀਂ ਕੁਛ ਨਹੀਂ ਕਹਿੰਦੇ। ਕੀ ਨਾਮ ਆ ਤੁਹਾਡਾ? ਕਿਹੜੀ ਗੇਮ ਖੇਡਦੇ ਹੋ?
ਨਾਮ ਕੀ ਹੈ? ਨਾਮ ਤਾਂ ਦੱਸ ਦੇ, ਇੰਨਾ ਸੋਹਣਾ ਪਟਕਾ ਬੰਨਿਆ ਹੋਇਆ ਤੈਂ। ਹੈਂ, ਦੱਸਣਾ ਨਹੀਂ ਨਾਮ ਹੈ?
ਗੁਰਬਾਜ, ਉੱਪਰ ਵੇਖੋ।
ਨਾਮ ਕੀ ਹੈ? ਨਾਮ ਦੱਸੋ ਬੇਟੇ। ਦੱਸਦੇ ਹੁੰਦੇ ਨੇ, ਐ ਨਹੀਂ ਕਰਦੇ ਹੁੰਦੇ।
ਨੇਮ ਬਤਾਓ ਪਹਿਲੇ, ਕੈਂਡੀ ਮਿਲੇਗੀ।
ਬਤਾਓ ਬਤਾਓ।
ਦੱਸੋ, ਨਾਮ ਦੱਸੋ।
ਗਿਫਟ ਮਿਲੇਗਾ ਫਿਰ ਗਿਫਟ। ਆ ਗੰਦੇ ਨਾ ਕਰ, ਕੱਪੜੇ ਹੋ ਜਾ ਬੇਟੇ, ਉੱਥੇ ਕੱਪੜੇ ਗੰਦੇ ਹੋਣਗੇ। ਕੀ ਨਾਮ ਹੈ ਦੱਸ ਦੋ, ਦੱਸ ਦੋ। ਤੁਹਾਡਾ ਕੀ ਨਾਮ ਹੈ?
ਅਮਾਨਤ।
ਅਮਾਨਤ, ਬਹੁਤ ਸੋਹਣਾ ਨਾਮ ਆ। ਅਮਾਨਤ ਕੌਰ, ਅਮਾਨਤ ਕੱਲਾ ਹੀ?
ਅਮਾਨਤ ਕੌਰ।
ਠੀਕ ਹੈ। ਕੀ ਕਰਦੇ ਹੋ ਤੁਸੀਂ, ਪੜ੍ਹਦੇ ਹੋ? ਕਿਹੜੀ ਕਲਾਸ ਦੇ ਵਿੱਚ?
U K G B.
U K G B ਦੇ ਵਿੱਚ। ਬਸ ਸੈਕਸ਼ਨ ਵੀ ਜ਼ਿਆਦਾ ਹੈ, ਬਹੁਤ ਇੰਟੈਲੀਜੈਂਟ ਕੁੜੀ ਹੈ ਤਾਂ। ਕਿਹੜੇ ਸਕੂਲ 'ਚ ਪੜ੍ਹਦੇ ਹੋ?
Mount Carmel.
ਠੀਕ ਹੈ। ਤੇ ਅੱਜ ਕੀ ਹੈ ਬੇਟੇ, ਅੱਜ ਪਤਾ?
ਕ੍ਰਿਸਮਸ।
ਕ੍ਰਿਸਮਸ, ਹਾਂ ਉਹ ਵੀ ਕ੍ਰਿਸਮਸ ਵੀ ਆ। ਹੋਰ ਕੀ ਹੈ? ਸਿੱਖਾਂ ਦਾ ਕੀ ਹੈ ਅੱਜ?
ਦੱਸੋ ਦੱਸੋ ਦੱਸੋ, ਸੁਬਹ ਮੂਵੀ ਦੇਖੀ, ਦੱਸੋ।
ਯਾਦ ਕਰ ਲਓ, ਕੋਈ ਨਹੀਂ। ਕਿਹੜੇ ਦਿਨ ਚੱਲ ਰਹੇ ਨੇ ਉਹ ਤੁਹਾਨੂੰ ਮੰਮਾ ਨੇ ਦੱਸਿਆ ਹੋਣਾ। ਉਹ ਦੱਸਦੇ ਨੇ ਵੀ ਸਵੇਰੇ ਫਿਲਮ ਦੇਖੀ ਸੀ ਤੁਸੀਂ, ਕਿਹੜੀ ਦੇਖੀ ਸੀ?
ਕਿਹੜੀ ਦੇਖੀ ਸੀ? ਚਾਰ
ਭੁੱਲ ਗਿਆ?
ਚਾਰ ਸਾਹਿਬਜ਼ਾਦੇ ਵਾਲੀ।
ਹਾਂ, ਅੱਜ ਦੇ ਦਿਨ ਨਾ ਛੋਟੇ ਸਾਹਿਬਜ਼ਾਦੇ ਸੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ, ਉਹਨਾਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਉਹ ਸ਼ਹੀਦ ਹੋਏ ਸੀ ਨਾ ਨੀਹਾਂ ਦੇ ਵਿੱਚ ਚਿਣ ਤੇ, ਦੇਖਿਆ ਸੀ ਫਿਲਮ ਦੇ ਵਿੱਚ? ਆਹੀ ਦਿਨਾਂ ਦੇ ਵਿੱਚ ਕੀਤੇ ਸੀਗੇ। ਠੀਕ ਹੈ, ਸ਼ੁਕਰੀਆ ਜੀ, thank you.
ਬੱਤੀ ਕੁ ਸਾਲ।
ਠੀਕ। ਤੇ ਅੱਜ ਪੱਚੀ ਦਸੰਬਰ ਆਣਾ, ਕੀ ਹੈ ਅੱਜ ਪਤਾ ਤੈਨੂੰ?
ਹਾਂਜੀ।
ਕੀ ਹੈ ਜੀ?
ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ ਸੀ, ਉਹਨਾਂ ਦੀ ਅੱਜ ਪਹਿਲੀ ਕਚਹਿਰੀ ਸੀ।
ਯਾਦ ਰੱਖਿਆ ਹੋਇਆ ਐਡੇ ਸ਼ਹਿਰ 'ਚ ਰਹਿ ਕੇ ਵੀ, ਹੈ ਨਾ?
ਨਹੀਂ, ਮੈਂ ਪਿੰਡਾਂ ਤੋਂ ਹਾਂ ਜੀ।
ਨਹੀਂ ਚਲੋ, ਇਸ ਟਾਈਮ ਤਾਂ ਇੱਥੇ ਹੀ ਰਹਿ ਰਹੇ ਹੋ।
ਹਾਂਜੀ, ਹਾਂ ਸਹੀ ਗੱਲ ਹੈ।
ਧੰਨਵਾਦ ਜੀ ਬਹੁਤ ਬਹੁਤ।
ਓਕੇ ਭਾਈ।
ਚੱਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਰਸ਼।
ਡਿਸਟਰਬ ਤਾਂ ਨਹੀਂ ਕੀਤਾ, ਖਾ ਪੀ ਲਿਆ? ਕੀ ਨਾਮ ਹੈ?
ਅਰਸ਼ ਆ ਜੀ।
ਅਰਸ਼, ਠੀਕ ਹੈ। ਕਿੱਥੇ, ਇੱਥੇ ਦੇ ਰਹਿਣ ਵਾਲੇ ਹੋ?
ਮੈਂ ਲੋਕਲ ਹਾਂ।
ਕੀ ਕਰਦੇ ਹੋ?
ਪੀਜ਼ਾ ਵਿੰਗ 'ਚ ਲੱਗਿਆ ਹੋਇਆ।
ਅੱਛਾ, ਠੀਕ ਹੈ। ਹੁਣ ਮਤਲਬ ਹਾਫ ਟਾਈਮ ਹੋਇਆ ਹੋਇਆ?
ਬ੍ਰੇਕ ਚੱਲ ਰਹੀ ਹੈ।
ਬ੍ਰੇਕ ਚੱਲ ਰਹੀ ਹੈ। ਕਿੰਨੇ ਸਾਲ ਹੋ ਗਏ ਕੰਮ ਕਰਦੇ ਇੱਥੇ?
ਛੇ ਕੁ ਮਹੀਨੇ ਹੋ ਗਏ।
ਇਹ ਨਵੇਂ ਹੀ ਹੋ, ਉਹ ਤੋਂ ਪਹਿਲਾਂ ਕੀ ਕਰਦੇ ਸੀ?
ਬਰਗਰ ਕਿੰਗ 'ਚ ਲੱਗਿਆ ਹੋਇਆ ਸੀ।
ਮਤਲਬ ਇਹੀ ਲੈ ਫੂਡ ਲਾਈਨ 'ਚ ਹੀ ਹੋ?
ਹਾਂਜੀ ਹਾਂਜੀ।
ਕਿਵੇਂ ਚੱਲਦਾ, ਵਧੀਆ?
ਵਧੀਆ ਚੱਲ ਜਾਂਦਾ।
ਤੇ ਅੱਜ ਪੱਚੀ ਦਸੰਬਰ ਆ, ਕੀ ਹੈ ਅੱਜ ਪਤਾ ਹੀ?
ਕ੍ਰਿਸਮਸ ਆ, ਆਪਾਂ ਨੂੰ ਤਾਂ ਕੋਈ ਮਤਲਬ ਨਹੀਂ ਉੱਥੋਂ। ਸ਼ਹੀਦ ਸ਼ਹੀਦੀ ਸ਼ਹੀਦੀ ਦਿਹਾੜੇ ਚੱਲ ਰਹੇ ਸਾਡੇ ਤਾਂ। ਹਾਂਜੀ।
ਸ਼ਹੀਦੀ ਦਿਹਾੜੇ ਚੱਲਦੇ ਨੇ। ਤੇ ਅੱਜ ਦੇ ਦਿਨ ਕੀ ਹੋਇਆ ਸੀ ਪਤਾ ਹੀ ਤੁਹਾਨੂੰ?
ਇੰਨਾ ਨਹੀਂ ਪਤਾ ਜੀ।
ਹੈਂ?
ਇੰਨਾ ਨਹੀਂ ਯਾਦ।
ਗਿਆਰਾਂ ਪੋਹ ਅੱਜ।
ਹਾਂਜੀ।
ਗਿਆਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਪਹਿਲੀ ਉਹ ਸੀਗੀ
ਉਹ ਸੀਗੀ ਕਚਹਿਰੀ।
ਕਚਹਿਰੀ।
ਹਾਂਜੀ ਹਾਂਜੀ।
ਅਹ ਸਾਹਿਬਜ਼ਾਦਿਆਂ ਦੇ ਨਾਮ ਪਤਾ?
ਸਾਰੇ ਪਤਾ ਜੀ।
ਤੇ ਪੰਜ ਪਿਆਰਿਆਂ ਦੇ?
ਉਹ ਨਹੀਂ ਪਤਾ ਜੀ।
ਗੁਰੂ ਸਾਹਿਬਾਨ ਦੇ?
ਉਹ ਪਤਾ ਉਹ ਨਹੀਂ ਨਹੀਂ ਯਾਦ ਨਹੀਂ ਹੁਣ ਇੰਨਾ।
ਹੈਂ?
ਹੋਰ ਠੀਕ ਹੈ ਜੀ, ਧੰਨਵਾਦ। ਕੀ ਨਾਮ ਕੀ ਹੈ ਤੁਹਾਡਾ ਜੀ?
ਮੈਂ ਕੀ ਗੱਲ?
ਹੈ ਜੀ, ਅਸੀਂ ਉਹ ਪੁੱਛਣਾ ਚਾਹੁੰਦੇ ਵੀ ਤੁਸੀਂ ਜਿਵੇਂ ਕਾਫੀ ਟਾਈਮ ਤੋਂ ਰਹਿੰਦੇ ਹੋ ਇੱਥੇ ਮੋਹਾਲੀ ਦੇ ਵਿੱਚ ਜੀ,
ਨਾ ਮੈਂ ਨਾ ਨਾ ਥੋੜੀ ਦੇਰ ਇੱਥੇ ਮੈਂ ਬਾਹਰ ਰਹਿੰਦਾ।
ਵੈਸੇ ਤੁਹਾਨੂੰ ਇਹ ਮਾਹੌਲ ਦਾ ਕੀ ਲੱਗਿਆ ਫਰਕ ਹੁਣ ਜਿਵੇਂ ਕ੍ਰਿਸਮਸ ਇੰਨੀ ਜ਼ਿਆਦਾ ਚੱਲ ਰਹੀ ਆ ਉਹਦਾ ਜੀ?
ਹਾਂ, ਛੱਡ ਛੱਡ ਛੱਡ।
ਨਾਮ ਆ ਤੁਹਾਡਾ?
ਗੁਰਚਰਨ ਸਿੰਘ।
ਤੇ ਤੁਹਾਡਾ ਜੀ?
ਕਮਲਪ੍ਰੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਉਵੇਂ ਰਾਜਸਥਾਨ ਤੋਂ ਆ ਵੀਰੇ।
ਅੱਛਾ, ਵੈਸੇ ਰਾਜਸਥਾਨ ਦੇ ਵਿੱਚ।
ਹਾਂਜੀ ਹਾਂਜੀ।
ਹੁਣ ਵਾਪਸ ਚੱਲੇ ਹੋ?
ਨਹੀਂ ਨਹੀਂ, ਹੁਣ ਤਾਂ ਖੁਡਾਲੀ ਸ਼ਹਿਰ ਆ ਆਪਾਂ।
ਕੁਰਾਲੀ?
ਖੁਡਾਲੀ, ਖੁਡਾਲੀ।
ਇਹ ਕਿੱਥੇ ਹੈ?
ਖੁਡਾਲੀ ਆਹ ਨਵੇਂ ਗਾਂਵ ਦੇ ਪਰਲੇ ਬੰਨੇ।
ਠੀਕ ਹੈ, ਤੁਸੀਂ ਵੀ ਨਾਲ ਆ?
ਹਾਂਜੀ।
ਤੇ ਅੱਜ ਕੀ ਆ ਪਤਾ ਤੁਹਾਨੂੰ?
ਅੱਜ ਆਪਣੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ ਜੀ।
ਨਹੀਂ ਨਹੀਂ, ਅੱਜ ਤਾਂ ਉਹ ਆ ਕਚਹਿਰੀ ਸੀ ਪਹਿਲੀ ਉਹਨਾਂ ਦੀ।
ਉਹ ਹਾਂ ਹਾਂ, ਮੰਨ ਲਓ ਵੀ ਉਹੀ ਉਹੀ ਦਿਨ ਉਹੀ ਚੱਲ ਰਹੇ ਆ ਮੇਨ ਤਾਂ। ਹਾਂਜੀ, ਸ਼ਹੀਦੀ ਦੇ ਚੱਲ ਰਹੇ।
ਹਾਂ, ਦਿਨ ਤਾਂ ਸ਼ਹੀਦੀ ਦਿਨ ਚੱਲ
ਹਾਂਜੀ।
ਜਾਏ ਫਤਿਹਗੜ੍ਹ ਸਾਹਿਬ ਜਾਵਾਂਗੇ?
ਨਹੀਂ ਬਾਈ, ਫਤਿਹਗੜ੍ਹ ਸਾਹਿਬ ਤਾਂ ਨਹੀਂ ਜਾ ਹੋਇਆ ਵੈਸੇ, ਉਵੇਂ ਦਰਬਾਰ ਸਾਹਿਬ ਗਏ ਸੀਗੇ ਤੜਕੇ, ਗੁਰਦੁਆਰਾ ਸਾਹਿਬ ਗਏ ਸੀਗੇ।
ਗੁਰਦੁਆਰਾ ਸਾਹਿਬ ਜਾਏ।
ਹਾਂਜੀ।
ਸ਼ੁਕਰੀਆ ਜੀ। ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਕੁਲਵਿੰਦਰ ਸਿੰਘ ਵੀ।
ਹੈ ਜੀ?
ਕੁਲਵਿੰਦਰ ਸਿੰਘ ਵੀ।
ਮੇਰਾ ਕੀ ਨਾਮ ਹੈ ਜੀ?
ਗੁਰਮੁਖ ਸਿੰਘ ਜੀ।
ਠੀਕ ਹੈ, ਕਿੱਥੇ ਰਹਿੰਦੇ ਹੋ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਤਾਂ ਬਈ ਪੰਜਾਬ ਮਨਸੂਰਵਾਲ ਦੇ, ਜ਼ਿਲ੍ਹਾ ਫਿਰੋਜ਼ਪੁਰ।
ਫਿਰੋਜ਼ਪੁਰ ਜੀ, ਬਾਰਡਰ ਕੋਲੋਂ ਹੈ ਜੀ।
ਹਾਂਜੀ ਬਈ।
ਇੱਥੇ ਫਿਰ ਕੀ ਕਰਦੇ ਹੋ?
ਪਿੰਡ ਚੱਲੇ ਆ ਬਈ।
ਨਹੀਂ, ਇੱਥੇ ਕੀ ਕਰਦੇ ਹੋ ਵੈਸੇ? ਊਂ ਆਏ ਸੀਗੇ ਕੋਈ ਕੰਮ?
ਬਈ ਨਹੀਂ, ਜੋਬ ਤੇ ਲੱਗਣਾ ਤੇ ਆਏ ਸੀ।
ਅੱਛਾ, ਫਿਰ ਬਣੀ ਨਹੀਂ ਗੱਲ ਕਿ ਬਣ ਗਈ?
ਨਹੀਂ ਬਈ, ਲੋੜ ਨਹੀਂ ਬਈ, ਲੋੜ ਜਾਂ ਨਹੀਂ ਬੈਠਾ।
ਲੋਟ ਨਹੀਂ ਆਇਆ?
ਹਾਂ ਹਾਂ।
ਕਿਵੇਂ, ਕਾਹਦੇ 'ਚ ਪਤਾ ਕਰਤਾ ਸੀ? ਕਿਸੇ ਨੇ ਜਾਣ ਪਛਾਣ ਦੇ ਨੇ ਲਵਾਇਆ ਸੀ?
ਸਿਕਿਉਰਿਟੀ ਗਾਰਡ 'ਚ ਕੀਤਾ ਸੀ ਬਈ, ਤੇ ਕਮਰਿਆਂ ਦੇ ਰੈਂਟ ਵਾਲੇ ਕਰਕੇ, ਉਸ ਕਰਕੇ ਫਿਰ ਬਚਣਾ ਹੀ ਕੁਛ ਨਹੀਂ।
ਅੱਛਾ, ਵੀ ਉਹਨਾਂ ਖਰਚਾ ਨਹੀਂ ਹੁੰਦਾ।
ਹਾਂ, ਉਹਨਾਂ ਬਚਣਾ ਕੁਛ ਨਹੀਂ ਬਈ ਫਿਰ।
ਉੱਧਰ ਕਿਵੇਂ ਹੈ ਨਹੀਂ ਕੰਮ ਕਾਰ?
ਕੰਮ ਕਰ ਬਈ ਹੁੰਦਾ ਤਾਂ ਫਿਰ ਇੱਧਰ ਕਾਹਦੇ ਆਉਂਦੇ ਉੱਧਰ ਯਾਰ।
ਬਿਲਕੁਲ ਨਹੀਂ ਹੈਗਾ, ਕਿਉਂਕਿ ਪਹਿਲਾਂ ਵੀ ਗੱਲ ਹੋਈ ਆ ਬੰਦਿਆਂ ਨਾਲ, ਉਹ ਵੀ ਕਹਿੰਦੇ ਵੀ ਹੈ ਨਹੀਂ ਉਰੇ, ਉਹ ਜ਼ੋਮੈਟੋ 'ਚ ਕੰਮ ਕਰਦਾ ਸੀ ਬੰਦਾ।
ਹਾਂਜੀ ਬਈ, ਹਾਂ। ਹਾਂਜੀ ਬਈ।
ਠੀਕ, ਤੇ ਅੱਜ ਕੀ ਆ ਪਤਾ ਤੁਹਾਨੂੰ ਜੀ?
ਹਾਂਜੀ ਬਈ।
ਅੱਜ ਕੀ ਆ?
ਨਹੀਂ ਬਈ।
ਸ਼ਹੀਦੀ ਦਿਹਾੜੇ ਚੱਲੀ ਜਾਂਦੇ
ਅੱਜ
ਅੱਜ ਸ਼ਹੀਦੀ
ਆ।
ਪੱਚੀ ਤਰੀਕ ਹੈ ਜੀ।
ਸ਼ਹੀਦੀ ਦਿਹਾੜੇ ਚੱਲੀ ਜਾਂਦੇ ਬਈ। ਬਈ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ।
ਨਹੀਂ, ਅੱਜ ਕੀ ਆ ਜੀ?
ਬਈ ਨਹੀਂ ਪਤਾ ਯਾਰ, ਨਹੀਂ ਪਤਾ ਬਈ।
ਹੈਂ? ਨਹੀਂ, ਉਹ ਤਾਂ ਉਹ ਵੀਰ ਨੇ ਕਿਹਾ ਸ਼ਹੀਦੀ ਦਿਹਾੜੇ ਚੱਲਦੇ ਨੇ, ਸੁਣ ਕੇ ਕਹਿੰਦਾ ਤੁਹਾਨੂੰ ਉਹਦੇ ਅੱਜ ਕੀ ਹੈ?
ਬਈ ਚੱਲੀ ਤਾਂ ਜਾਂਦੇ ਆ ਇਹਦਾ ਨਾ ਵੀਰ ਬਣ ਕੇ।
ਅੱਜ ਕੀ ਆ ਮਤਲਬ ਅੱਜ ਪੱਚੀ ਤਰੀਕ ਆ।
ਬਈ ਅੱਜ ਸ਼ਹੀਦੀ ਦਿਹਾੜੇ, ਜੇ ਇੰਨਾ ਪਤਾ ਹੁੰਦਾ ਤਾਂ ਦੇਖਣ ਨੂੰ
ਹੈਂ, ਗਿਆਰਾਂ ਪੋਹ ਅੱਜ।
ਠੀਕ ਆ।
ਕੀ ਹੋਇਆ ਸੀ ਪਤਾ ਗਿਆਰਾਂ ਪੋਹ ਨੂੰ?
ਨਹੀਂ ਬਈ, ਮੈਨੂੰ ਕੁਛ ਨਹੀਂ ਪਤਾ।
ਸ਼ਹੀਦੀ ਦਿਹਾੜੇ ਕਿੰਨਾ ਦੇ ਚੱਲਦੇ ਨੇ, ਚਲੋ ਐਂ ਦੱਸ ਦਿਓ।
ਬਈ ਮੈਨੂੰ ਕੁਛ ਨਹੀਂ ਪਤਾ, ਠੀਕ ਆ। ਮੇਰਾ ਪਹਿਲਾਂ ਮੇਰੇ ਦਿਮਾਗ
ਸੱਚੀ ਨਹੀਂ ਪਤਾ ਹੈਗਾ ਵੈਸੇ ਜਾਣ ਕੇ ਕਹਿੰਦੇ ਹੈਂ?
ਨਹੀਂ ਬਈ ਯਾਰ, ਥੋੜਾ ਜਿਹਾ ਕੈਮਰਾ ਬੰਦ ਕਰ ਦੋ, ਫਿਰ ਮੈਂ ਦੱਸ ਦੂੰ।
ਸੱਚੀ ਨਹੀਂ ਪਤਾ?
ਨਹੀਂ ਬਈ, ਮੈਨੂੰ ਪਤਾ ਕੁਛ ਨਹੀਂ ਯਾਰ, ਕੁਛ ਨਹੀਂ ਪਤਾ।
ਹੈਂ? ਤੁਹਾਨੂੰ ਪਤਾ ਜੀ?
ਹਾਂਜੀ।
ਤੁਹਾਨੂੰ ਪਤਾ?
ਨਾ ਨਾ ਜੀ, ਆਪਾਂ ਨੂੰ ਕਿੱਥੇ।
ਨਾਲੇ ਉਹਨਾਂ ਨੂੰ ਦੱਸ ਰਹੇ ਸੀ ਵੀ ਸ਼ਹੀਦੀ ਦਿਹਾੜੇ ਚੱਲਦੇ ਨੇ।
ਨਹੀਂ ਨਹੀਂ।
ਅੱਛਾ, ਨਾਲੇ ਦੱਸਦੇ ਸੀ ਉਹਨਾਂ ਨੂੰ।
ਪਤਾ ਤਾਂ ਹੈਗਾ, ਬਸ ਊਈਂ।
ਹੈਂ?
ਪਤਾ ਹੀ ਸਾਨੂੰ।
ਕਿੰਨਾ ਦੇ ਸ਼ਹੀਦੀ ਦਿਹਾੜੇ ਨੇ?
ਚਾਰ ਸਾਹਿਬਜ਼ਾਦਿਆਂ ਦੀ।
ਹਾਂ, ਨਾਮ ਪਤਾ ਉਹਨਾਂ ਦੇ?
ਹਾਂਜੀ, ਚਾਰ ਸਾਹਿਬਜ਼ਾਦਿਆਂ ਨਾ ਪਤਾ ਜੀ, ਇੰਨਾ ਤਾਂ ਪਤਾ ਹੀ ਆ।
ਸਾਹਿਬਜ਼ਾਦਿਆਂ ਦਾ ਕੀ ਨਾਮ ਸੀਗੇ?
ਹਾਂ, ਸਾਹਿਬਜ਼ਾਦਾ ਜੁਝਾਰ ਸਿੰਘ, ਫਤਿਹ ਸਿੰਘ, ਅਜੀਤ ਸਿੰਘ।
ਠੀਕ। ਵੱਡੇ ਸਾਹਿਬਜ਼ਾਦੇ ਦਾ ਕੀ ਨਾਮ ਸੀਗਾ ਜੀ?
ਹਾਂ, ਵੱਡੇ ਸਾਹਿਬਜ਼ਾਦੇ ਅਜੀਤ ਸਿੰਘ।
ਹੈਂ ਜੀ?
ਅਜੀਤ ਸਿੰਘ।
ਸਾਹਿਬਜ਼ਾਦਾ ਅਜੀਤ ਸਿੰਘ।
ਹਾਂਜੀ।
ਠੀਕ ਹੈ, ਤੇ ਛੋਟੇ, ਸਭ ਤੋਂ ਛੋਟੇ ਸਾਹਿਬਜ਼ਾਦਿਆਂ ਦਾ?
ਹਾਂ, ਸਾਹਿਬਜ਼ਾਦਾ ਫਤਿਹ ਸਿੰਘ।
ਉਹਨਾਂ ਦੀ ਉਮਰ ਪਤਾ ਕਿੰਨੀ ਸੀ ਜਦੋਂ ਸ਼ਹੀਦ ਕੀਤਾ ਸੀ?
ਨਹੀਂ ਨਹੀਂ, ਉਮਰ ਮੇਰੇ ਖਿਆਲ 'ਚ ਤਕਰੀਬਨ ਨੌ ਦਸ ਗਿਆਰਾਂ ਸਾਲ ਦੇ ਕਰੀਬ ਹੋਊਗੀ।
ਪੌਣੇ ਸੱਤ ਸਾਲ ਸੀ, ਕਿਉਂਕਿ ਸੋਲਾਂ ਸੌ ਅਠਾਨਵੇਂ ਦਾ ਜਨਮ ਸੀ ਉਹਨਾਂ ਦਾ ਤੇ ਸਤਾਰਾਂ ਸੌ ਚਾਰ ਚ ਸ਼ਹੀਦ ਕਰਤਾ ਸੀ।
ਠੀਕ।
ਪੌਣੇ ਕੁ ਸੱਤ ਸਾਲ ਉਮਰ ਬਣਦੀ ਸੀ ਉਹਨਾਂ ਦੀ ਉਸ ਸਮੇਂ।
ਠੀਕ ਹੈ। ਆਪਾਂ ਨੂੰ ਵੀ ਮੋਟਾ ਮੋਟਾ ਪਤਾ, ਹੁਣ ਇੰਨਾ ਤਾਂ ਕਿੱਥੇ ਯਾਦ ਰਹਿੰਦਾ ਵਾ।
ਨਹੀਂ, ਯਾਦ ਰੱਖਣਾ ਪੈਣਾ ਗਾਹਾਂ, ਤੁਸੀਂ ਉਹ ਦੱਸਣਾ ਨਾ।
ਹੂੰ ਨਹੀਂ, ਆਪਾਂ ਨੂੰ ਤਕਰੀਬਨ ਉਹਨਾਂ ਕੁ ਉਨੀ ਕੁ ਨੌਲੇਜ ਹੈਗੀ ਆ ਆਪਾਂ ਨੂੰ ਜਿੰਨੀ ਕੁ ਲੋੜ ਆ।
ਗੁਰੂ ਸਾਹਿਬਾਨ ਕਿੰਨੇ ਨੇ ਆਪਣੇ?
ਆਪਣੇ ਦਸ ਗੁਰੂ ਸਾਹਿਬਾਨ ਨੇ, ਗਿਆਰ੍ਹਵਾਂ ਗ੍ਰੰਥ ਸਾਹਿਬ, ਪੰਜ ਪਿਆਰੇ ਜੀ।
ਠੀਕ ਹੈ, ਤੇ ਪਿਆਰੇ ਕਿੰਨੇ? ਜਾਗਦੀ ਜੋਤ ਨੇ ਨਾ।
ਹਾਂਜੀ, ਪੰਜ ਪਿਆਰੇ ਆ ਜੀ।
ਠੀਕ, ਪਿਆਰਿਆਂ ਦੇ ਨਾਮ ਪਤਾ ਜੀ?
ਪਿਆਰਿਆਂ ਦੇ ਨਾਮ ਨਹੀਂ ਪਤਾ ਜੀ।
ਚਲੋ ਪੜ੍ਹਿਓ ਜ਼ਰੂਰ ਜਦੋਂ ਵੀ ਹੁਣ ਜਿਵੇਂ ਸਫ਼ਰ ਕਰਨਾ ਤੁਸੀਂ, ਤਕਰੀਬਨ ਕਿੰਨਾ ਟਾਈਮ ਲੱਗ ਜਾਂਦਾ ਉਰੋਂ ਪਿੰਡ ਤੱਕ ਦਾ?
ਹਾਂਜੀ। ਹਾਂਜੀ ਹਾਂਜੀ। ਪਿੰਡੋਂ ਜੀ ਮੇਰਾ ਜੀ ਮੋਗਾ ਸ਼ਹਿਰ ਆ, ਪਿੰਡ ਮੱਦੋਕੇ ਆ ਜੀ।
ਠੀਕ, ਕਿੰਨਾ ਟਾਈਮ ਲੱਗ ਜਾਂਦਾ ਉਰੋਂ ਜਾਣ ਨੂੰ
ਅਤੇ ਤਕਰੀਬਨ ਯਾਰ ਵੀਰੇ, ਇਹ ਤਾਂ ਟਰੈਵਲ ਦੇ ਹਿਸਾਬ ਨਾਲ ਆ।
ਬੱਸ 'ਚ? ਫਿਰ ਵੀ ਘੱਟੋ ਘੱਟ ਕਿੰਨਾ ਟਾਈਮ ਲੱਗ?
ਛੇ ਘੰਟੇ, ਛੇ ਘੰਟੇ ਤਕਰੀਬਨ।
ਫਿਰ ਫ੍ਰੀ ਹੋਵੋਗੇ ਉਹ ਟਾਈਮ?
ਹਾਂਜੀ ਹਾਂਜੀ।
ਪਰ ਜ਼ਰੂਰ ਪੜ੍ਹਿਓ, ਹੁਣ ਤਾਂ ਕਥਾ ਚੱਲ ਰਹੀ ਆ, ਤੁਸੀਂ ਵੀ ਜ਼ਰੂਰ ਦੇਖਿਓ।
ਹਾਂਜੀ, ਕੋਈ ਨਾ ਜੀ। ਹਾਂਜੀ।
ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਸਾਹਿਬ ਸਿੰਘ।
ਪੱਗ ਬੜੀ ਸੋਹਣੀ ਬੰਨੀ ਆ, ਕਿਹਨੇ ਬੰਨੀ ਸੀ?
ਆਪ ਬੰਨੀ ਹੈ।
ਵਾਹ ਜੀ ਵਾਹ, ਕਮਾਲੇ ਕਰਤੀ ਹੈ। ਅੱਗੇ ਵੀ ਬੰਨਦੇ ਹੋ?
ਹਾਂਜੀ।
ਠੀਕ ਆ। ਕਿੰਨੀ ਉਮਰ ਆ ਤੁਹਾਡੀ?
ਦਸ ਸਾਲ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪੰਜਵੀਂ ਚ।
ਹਾਂਜੀ, ਕਿਹੜੇ ਸਕੂਲ 'ਚ?
ਅਕਾਲ ਅਕੈਡਮੀ ਕਮਾਲਪੁਰ।
ਕਮਾਲਪੁਰ ਤੋਂ ਰਹਿਣੇ ਵਾਲੇ ਹੋ? ਹੈਂ, ਠੀਕ ਆ। ਤੇ ਅੱਜ ਕੀ ਆ ਪਤਾ?
ਹਾਂਜੀ, ਕ੍ਰਿਸਮਸ ਡੇ ਅੱਜ।
ਅੱਜ ਕ੍ਰਿਸਮਸ ਡੇ ਆ, ਯਾਦ ਆ ਤੈਨੂੰ? ਹੈ, ਕਿਹਨੇ ਦੱਸਿਆ ਸੀ?
ਅਖਬਾਰ ਦੇ ਵਿੱਚ ਪੜ੍ਹਿਆ ਸੀ।
ਠੀਕ ਆ। ਹੋਰ ਕੀ ਅੱਜ?
ਹਾਂ।
ਗੁਰੂਆਂ ਬਾਰੇ,
ਉਹ ਆਏ।
ਬੱਚਿਆਂ ਬਾਰੇ।
ਤੁਸੀਂ ਦੱਸ ਦਿਓ, ਬੱਚੇ ਸੁਣ ਲੈਣਗੇ ਨਾਲੇ।
ਨਹੀਂ, ਮੈਨੂੰ ਵੀ ਨਹੀਂ ਪਤਾ।
ਹਾਂਜੀ,
ਨਹੀਂ, ਮੈਨੂੰ ਨਹੀਂ ਪਤਾ, ਬੱਚੇ ਨੂੰ ਪਤਾ, ਇਹਨੂੰ ਪੁੱਛੋ ਮਾੜਾ ਜਿਹਾ, ਉਸ ਹਿਸਾਬ ਨਾਲ ਕੁਐਸਚਨ ਪੁੱਛੋ।
ਨਹੀਂ ਤੁਸੀਂ ਉਹ ਦੱਸੋਗੇ ਬੱਚੇ ਨੂੰ, ਤੁਹਾਡੇ ਬੱਚੇ ਨੇ।
ਹਾਂਜੀ, ਨਾ ਪਤਾ ਸਾਰਾ ਕੁਝ, ਤੁਸੀਂ ਪੁੱਛੋਗੇ ਇਹਨੇ ਆਪੇ ਦੱਸ ਦੇਣਾ।
ਇੰਨੀ ਸੋਹਣੀ ਪੱਗ ਬੰਨ੍ਹਦਾ ਮੁੰਡਾ ਹੁਣ ਤੋਂ ਹੀ, ਨਾਲੇ ਛੋਟਾ ਜਿਹਾ ਜੀ।
ਹਾਂਜੀ, ਉਹ ਤਾਂ ਗੱਲ ਹੈ ਹੀ, ਇਹਨੂੰ ਸਾਰਾ ਪਤਾ, ਤੁਸੀਂ ਕੁਐਸਚਨ ਪੁੱਛੋ, ਇਹਨੇ ਸਾਰਾ ਦੱਸ ਦਿੰਦਾ ਤੁਹਾਨੂੰ ਆਪਣੇ ਆਪ ਹੀ। ਪਰ ਮਾੜਾ ਜਿਹਾ ਦੱਸੋ, ਇਹਨੀ ਹਿੰਟ ਜਿਹਾ ਦੇ ਦਿਓ ਜਿਹਦਾ ਮੈਨੂੰ ਪਤਾ।
ਉਹ ਦੱਸਦਿਆਂ ਨਹੀਂ ਤੂੰ ਕੀ ਅੱਜ? ਉਹ ਦੱਸ ਰਿਹਾ ਕੀ ਆ, ਕੀ ਅੱਜ? ਲੈ ਦੱਸ, ਮਾਈਕ ਆਪਣੇ ਕੋਲ ਕਰਕੇ ਹੱਥ ਰੱਖ ਲੈ।
ਅੱਜ ਪਰਿਵਾਰ ਵਿਛੋੜਾ ਹੋਇਆ ਸੀ ਮੇਰੇ ਖਿਆਲ ਦੇ ਨਾਲ।
ਅੱਜ ਛੋਟੇ ਸਾਹਿਬਜ਼ਾਦਿਆਂ ਦੀ ਕਚਹਿਰੀ ਸੀ ਪਹਿਲਾਂ ਫਤਿਹਗੜ੍ਹ ਸਾਹਿਬ 'ਚ, ਸਰਹੰਦ 'ਚ। ਚਲੋ ਸ਼ੁਕਰੀਆ ਜੀ, ਧੰਨਵਾਦ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਵੀਰੇ?
ਪ੍ਰਿਤਪਾਲ ਸਿੰਘ।
ਇੱਥੇ ਦੇ ਰਹਿਣ ਵਾਲੇ ਹੋ?
ਨਹੀਂ ਨਹੀਂ, ਇੱਥੇ ਦੀ ਨਹੀਂ ਹੈ।
ਕਿੱਥੇ ਦੇ?
ਮੈਂ ਇੱਧਰ ਨੰਗਲ ਡੈਮ ਦਾ।
ਇੱਥੇ ਮਤਲਬ ਕਿਸ ਸ- ਸਿਲਸਿਲੇ 'ਚ ਆਏ ਸੀਗੇ?
ਇੱਥੇ ਮੈਂ ਕੁਛ ਵੀ ਨਹੀਂ, ਇੱਥੇ ਮੇਰੇ ਮਤਲਬ ਰਿਲੇਟਿਵਸ ਹੈ।
ਅੱਛਾ, ਰਿਸ਼ਤੇਦਾਰੀ 'ਚ ਮਿਲਣ ਆਏ ਸੀਗੇ, ਠੀਕ।
ਹਾਂਜੀ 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 ਹਾਂਜੀ।
ਤੇ ਅੱਜ ਪੱਚੀ ਦਸੰਬਰ ਆ, ਪਤਾ ਜੀ ਕੀ ਹੈ ਅੱਜ?
ਹਾਂਜੀ ਹਾਂਜੀ। ਇਹ ਸ਼ਹੀਦੀ ਦਿਹਾੜੇ ਚੱਲਿਆ ਕਰਦੇ ਸਾਡੇ ਲਈ ਤਾਂ।
ਹਾਂ, ਲਈ ਸ਼ਹੀਦੀ ਦਿੱਤੀ ਆ ਉਹਨਾਂ ਨੇ, ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਦੇ ਦਿਨ ਕੀ ਹੋਇਆ ਸੀ ਵੈਸੇ ਪਤਾ ਤੈਨੂੰ?
ਭਾਅ ਜੀ ਮੈਂ।
ਬੜੇ ਸਾਹਿਬਜ਼ਾਦਿਆਂ ਦਾ ਹੋਇਆ ਥਾ ਅੱਜ।
ਕੀ ਹੈ ਇੱਧਰ
ਬੜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਆਏ ਅੱਜ।
ਅੱਜ?
ਹਾਂਜੀ।
ਨਹੀਂ ਨਹੀਂ, ਅੱਜ ਗਿਆਰਾਂ ਪੋਹ ਨੂੰ
ਹਾਂਜੀ ਹਾਂਜੀ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਵੀ ਹੈ।
ਛੋਟੇ ਸਾਹਿਬਜ਼ਾਦਿਆਂ ਦੀ ਪੇਸ਼ੀ ਹੋਈ ਸੀ ਅੱਜ, ਕਚਹਿਰੀ, ਪਹਿਲੀ ਕਚਹਿਰੀ ਸੀ ਅੱਜ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਆਪਣੇ ਗੁਰੂ ਸਾਹਿਬਾਨ ਕਿੰਨੇ ਨੇ ਜੀ?
ਦਸ ਗਿਆਰ੍ਹਵੇਂ ਗਿਆਰ੍ਹਵੇਂ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਡੇ।
ਪਤਾ ਨਾਮ ਆਉਂਦੇ ਨੇ?
ਹਾਂਜੀ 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 ਭਾਈ ਮੈਨੂੰ ਥੋੜ੍ਹਾ ਜਿਹਾ ਲੇਟ ਹੋ ਰਿਹਾ ਮੈਂ, ਠੀਕ ਨਹੀਂ?
ਹਾਂ, ਨਾਮ ਆਉਂਦੇ ਨੇ? ਕੀ? ਅੱਛਾ, ਠੀਕ ਹੈ, ਓਕੇ ਓਕੇ, ਹਾਂ ਠੀਕ ਠੀਕ ਠੀਕ।
ਹਾਂਜੀ, ਅੱਗੇ ਵੀ ਜਾਣਾ ਮੈਂ, ਠੀਕ ਨਹੀਂ? ਮੇਰੇ ਬੱਸਾਂ ਨਿਕਲ ਗਈਆਂ ਤਾਂ ਤੁਹਾਨੂੰ ਪਤਾ ਹੀ ਹੈ, ਉੱਦਾਂ ਹੈਗਾ। ਠੀਕ ਹੈ, ਠੀਕ ਹੈ।
ਨਾ ਨਾ, ਬੱਸ ਨਹੀਂ ਨਿਕਲਣ ਦੇਣੀ ਆਪਾਂ।
ਮੈਂ ਤੁਹਾਨੂੰ ਦੱਸ ਦੇਵਾਂ, ਸਿੱਖੀ ਨਾਲ ਮੈਂ ਪੂਰਾ ਹੈਗਾ ਆ, ਠੀਕ ਹੈ।
ਹੈਂ ਜੀ?
ਸਿੱਖੀ ਨਾਲ ਪੂਰਾ ਆਪਣਾ, ਠੀਕ ਹੈ।
ਪੰਜ ਵਜੇ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਆ ਵੀਰੇ ਤੁਹਾਡਾ?
ਹੈ ਬਈ।
ਨਾਮ ਕੀ ਆ ਤੁਹਾਡਾ?
ਜੀਵਨ ਬਈ।
ਜੀਵਨ। ਤੁਹਾਡਾ ਜੀ?
ਹਾਂ ਬਈ।
ਸਨਮਦੀਪ।
ਕਿੱਥੇ ਦੇ ਰਹਿਣ ਵਾਲੇ ਹੋ?
ਬਠਿੰਡੇ ਦੇ।
ਬਠਿੰਡੇ ਤੋਂ। ਉਰੇ ਕੀ ਕਰਦੇ ਹੋ?
ਅਸੀਂ ਜੋਬ ਦੇਖਣ ਆਏ ਸੀ।
ਦੇਖਣ ਆਏ ਸੀ? ਕਿਵੇਂ ਬਣੀ ਗੱਲ?
ਹਾਂ ਜੀ।
ਹਾਂ, ਬਣ ਗਈ ਵੈਸੇ, ਫਿਫਟੀ ਪਰਸੈਂਟ ਬਣੀ ਆ, ਫਿਫਟੀ ਪੰਜਾਹ ਪਰਸੈਂਟ ਬਣੀ ਆ, ਪੰਜਾਹ ਪਰਸੈਂਟ।
ਹੈਂ? ਮਤਲਬ ਕਿ ਵੀ ਹਜੇ ਦੱਸਣਗੇ?
ਦੱਸਣਗੇ ਹਲੇ ਆ, ਫਾਈਨਲ ਇੰਟਰਵਿਊ ਲਿਆ ਉਹਨਾਂ ਨੇ, ਬਾਕੀ ਦੇਖਦੇ ਆ ਕਿਵੇਂ।
ਠੀਕ ਆ। ਅੱਜ ਕੀ ਆ?
ਹਾਂ, ਸਾਡਾ ਇੰਟਰਵਿਊ ਸੀਗਾ ਨਾ ਇੱਥੇ।
ਨਹੀਂ, ਅੱਜ ਦਿਨ ਜਿਵੇਂ ਪੱਚੀ ਦਸੰਬਰ ਆ, ਵੀ ਅੱਜ ਕੀ ਆ?
ਹਾਂਜੀ। ਅੱਜ ਉਹ ਅੱਜ ਕੀ ਅੱਜ ਹੋਏ
ਅੱਜ ਦੇ ਦਿਨ ਮੈਨੂੰ ਲੱਗਦਾ ਸ਼ਹੀਦਾਂ ਨੂੰ ਨੀਹਾਂ 'ਚ ਚਿਣਿਆ ਗਿਆ ਸੀਗਾ ਜੀ।
ਹੈਂ ਜੀ?
ਸ਼ਹੀਦਾਂ ਉਹਨਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਜੀ ਨੀਹਾਂ 'ਚ ਚਿਣਿਆ ਗਿਆ ਸੀਗਾ।
ਕਿਹੜੇ ਸ਼ਹੀਦਾਂ ਨੂੰ? ਕੀ ਸੀਗਾ ਦੱਸਿਆ?
ਨੀਹਾਂ 'ਚ ਨੇ ਗਏ ਸੀ ਅੱਜ ਬੰਦੀ ਯਾਰ।
ਮੈਨੂੰ ਪੁੱਛ ਰਹੇ ਹੋ ਕਿ ਦੱਸ ਰਹੇ ਹੋ?
ਅਸੀਂ ਕਨਫਰਮ ਕਰ ਰਹੇ ਹਾਂ ਇੱਕ ਦੂਜੇ ਤੋਂ।
ਛੋਟੇ ਸਾਹਿਬਜ਼ਾਦਿਆਂ ਦੀ ਪਹਿਲੀ ਕਚਹਿਰੀ ਸੀਗੀ ਅੱਜ।
ਹਾਂ ਹਾਂ। ਅੱਛਾ ਜੀ।
ਹਾਂਜੀ।
ਚਲੋ ਬਹੁਤ। ਕੀ ਨਾਮ ਹੈ ਵੀਰੇ ਤੁਹਾਡਾ?
ਸਾਡਾ ਨਾਮ ਹਰਜਿੰਦਰ ਸਿੰਘ ਸਰ।
ਹੈ ਜੀ?
ਹਰਜਿੰਦਰ ਸਿੰਘ।
ਹਰਜਿੰਦਰ ਸਿੰਘ।
ਹਾਂਜੀ ਹਾਂਜੀ।
ਇੱਥੇ ਕੀ ਕਰਦੇ ਹੋ ਤੁਸੀਂ?
ਅਸੀਂ ਮ ਬੈਂਕ 'ਚ ਲੱਗੇ ਪ੍ਰਾਈਵੇਟ ਮੁਕੇਰੀਆਂ।
ਅੱਛਾ, ਕਿਹੜੀ ਬੈਂਕ 'ਚ ਜੀ?
ਵੈਸੇ ਆਏ ਇੱਥੇ ਗੈਸਟ ਕੋਲ।
ਅੱਛਾ, ਇੱਥੇ ਘੁੰਮਣ ਨਹੀਂ, ਬੈਂਕ 'ਚ ਇੱਥੇ ਲੱਗੇ ਕਿ ਮੁਕੇਰੀਆਂ?
ਮੁਕੇਰੀਆਂ ਲੱਗੇ ਇਹ ਸਰ ਬਸ ਬੈਂਕ ਆਫ ਇੰਡੀਆ ਬਸ ਸਰ ਬਸ।
ਕਿਹੜੀ ਕਿਹੜੀ ਬੈਂਕ 'ਚ? ਬੈਂਕ ਆਫ ਇੰਡੀਆ 'ਚ।
ਹਾਂਜੀ ਹਾਂਜੀ, ਬਸ ਬਹੁਤ ਹੈ ਸਰ।
ਨਾ ਵਧੀਆ ਗੱਲ ਆ ਵੈਸੇ। ਮੈਂ ਬਸ ਇੰਨਾ ਹੀ ਪੁੱਛਣਾ ਵੀ ਅੱਜ ਕੀ ਆ,
ਹਾਂਜੀ, ਇੰਨਾ ਨਹੀਂ ਪਤਾ ਬਸ ਸਰ, ਬਸ thank ਬਸ ਸਰ, thank you.
ਪਤਾ ਨਹੀਂ। ਚਲੋ। ਸੋ ਦੋਸਤੋ, ਇਸ ਸਮੇਂ ਤੁਹਾਡੇ ਨਾਲ ਚੰਡੀਗੜ੍ਹ ਮੋਹਾਲੀ ਤੋਂ ਕੁਝ ਸਾਂਝੇ ਕੀਤੇ ਨੇ ਨੌਜਵਾਨਾਂ ਦੇ ਨਾਲ, ਬੱਚਿਆਂ ਦੇ ਨਾਲ ਗੱਲਬਾਤ ਕੀਤੀ ਆ ਤੇ ਅੱਜ ਦੇ ਦਿਹਾੜੇ ਤੇ ਬਹੁਤ ਸਾਰੇ ਲੋਕਾਂ ਨੇ ਸਹੀ ਜਵਾਬ ਵੀ ਦਿੱਤੇ ਤੇ ਬਹੁਤ ਕੁਝ ਲੋਕਾਂ ਨੂੰ ਨਹੀਂ ਵੀ ਪਤਾ। ਤੇ ਤੁਹਾਡਾ ਕੀ ਕਹਿਣਾ ਇਸ ਬਾਰੇ, ਕੌਣ ਕਸੂਰਵਾਰ ਹੈ, ਕਿਸ ਦੀ ਗਲਤੀ ਹੈ ਤੇ ਕਿਸ ਦੀ ਜ਼ਿੰਮੇਵਾਰੀ ਬਣਦੀ ਹੈ, ਸਭ ਕੁਝ ਦੱਸਣਾ ਜ਼ਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਤੇ ਅਸੀਂ ਜਿੱਥੇ ਤੱਕ ਦੇਖਿਆ ਕਿ ਜ਼ਿਆਦਾਤਰ ਨੌਜਵਾਨ ਜਾਣਦੇ ਨੇ, ਜਾਣਨਾ ਚਾਹੁੰਦੇ ਨੇ, ਪਰ ਇੱਕ ਪ੍ਰਚਾਰ ਦੀ ਕਮੀ ਹੈ ਕਿਤੇ ਨਾ ਕਿਤੇ ਮਾਪਿਆਂ ਵੱਲੋਂ ਜਾਂ ਜੋ ਸੰਸਥਾਵਾਂ ਨੇ ਉਹਨਾਂ ਵੱਲੋਂ। ਤੁਹਾਨੂੰ ਇਸ ਬਾਰੇ ਕੀ ਲੱਗਦਾ, ਜ਼ਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਤੇ ਜੇਕਰ ਤੁਹਾਨੂੰ ਵੀ ਤੁਸੀਂ ਸਾਡੇ ਵਿਚਾਰਾਂ ਨਾਲ ਸਹਿਮਤ ਹੋ ਕਿ ਇਸ ਦੇ ਵਿੱਚ ਮਾਪਿਆਂ ਦੀ ਅਤੇ ਸੰਸਥਾਵਾਂ ਦੀ ਜ਼ਿੰਮੇਵਾਰੀ ਬਣਦੀ ਆ, ਇਹ ਤੁਸੀਂ ਜੇਕਰ ਇਹ ਸਾਡੇ ਵਿਚਾਰ ਨਾਲ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਿਓ ਜਾਂ ਫਿਰ ਨੋ ਟਾਈਪ ਕਰਿਓ ਜੇਕਰ ਤੁਸੀਂ ਇਸ ਦੇ ਨਾਲ ਨਹੀਂ ਸਹਿਮਤ। ਤੇ ਆਪਣੇ ਵਿਚਾਰ ਜ਼ਰੂਰ ਕਮੈਂਟਾਂ 'ਚ ਦੱਸਿਓ ਤੇ ਮਿਲਦੇ ਹਾਂ ਜਲਦ ਕਿਸੇ ਇਸ ਤਰ੍ਹਾਂ ਦੇ ਹੋਰ ਉਪਰਾਲੇ ਦੇ ਨਾਲ। ਬਣੇ ਰਹਿਣਾ Unlimited Gyan ਦੇ ਨਾਲ। ਨਵੇਂ ਦੋਸਤ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਇਸ ਤਰ੍ਹਾਂ ਦੀਆਂ ਖਾਸ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਹੁਣ ਸਾਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।